ਮਰਨ ਵਰਤ ਬਥੇਰੇ ਤਰ੍ਹਾਂ ਦੇ ਦੇਖੇ ਹੋਣਾ ਸਰਕਾਰਾਂ ਵਿਰੁੱਧ, ਤੇ ਇੱਕ ਮਰਨ ਵਰਤ ਇਹ ਮੁੰਡਾ ਦੋਦਾ ਪਿੰਡ ਦਾ ਐਕਟਰ ਹੈ, ਜਿਹੜਾ ਕੁਝ ਬਾਲੀਵੁੱਡ ਸੀਰੀਅਲਾਂ ਵਿੱਚ ਵਿੱਚ ਜਿਹੜਾ ਕੰਮ ਕੀਤਾ, ਕਹਿੰਦਾ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਤੇ ਕੰਮ ਨਾ ਮਿਲਣ ਕਰਕੇ ਖਾਸ ਕਰਕੇ ਕਲਾਕਾਰਾਂ ਨੂੰ, ਸੌਰੀ, ਕਿਉਂਕਿ ਕਲਾਕਾਰਾਂ ਨੂੰ ਕਹਿੰਦਾ ਵੀ ਜ਼ਿਆਦਾ ਕੰਮ ਮਿਲ ਰਿਹਾ ਤੇ ਜਿਹੜੇ ਥੀਏਟਰ ਦੇ ਐਕਟਰ ਉਹਨਾਂ ਨੂੰ ਜਿਹੜਾ ਹੈ ਕੰਮ ਨਹੀਂ ਮਿਲ ਰਿਹਾ, ਉਹਦੇ ਵਾਸਤੇ ਇਹ ਮਰਨ ਵਰਤ 'ਤੇ ਬੈਠੇ, ਮਰਨ ਵਰਤ 'ਤੇ ਬੈਠੇ ਨੂੰ ਵੀ ਕਾਫੀ ਦਿਨ ਹੋ ਗਏ। ਧਰਨਾ ਹੈ ਕਿਹਦੇ ਖਿਲਾਫ ਹੈ?
ਇੱਥੇ ਸਿੰਗਰ ਹੈ ਜਿਹੜਾ ਉਹਨੂੰ ਮੌਕੇ ਦੇ ਦੇਣਗੇ, ਜੇ ਕਿਸੇ ਦੇ ਚਾਰ ਗਾਣੇ ਹਿੱਟ ਹੋ ਗਏ ਉਹਨੂੰ ਮੌਕਾ ਦੇ ਦੇਣਗੇ। ਇੱਥੇ ਮੈਡ ਸੰਧੂ ਵਰਗਿਆਂ ਨੂੰ ਮੌਕੇ ਦੇ ਦੇਣਗੇ। ਇੱਥੇ ਰਣਜੀਤ ਕੌਰ ਭਾਬੀ ਜਿਹੜੀ ਚੁੰਮੇ ਵਾਲੀ ਭਾਬੀ ਮਸ਼ਹੂਰ ਆ, ਉਹਨੂੰ ਮੌਕੇ ਦੇ ਦੇਣਗੇ। ਪਰ ਜਿਹੜਾ ਕਲਾਕਾਰ ਆ, ਜਿਹਨੇ ਮਿਹਨਤ ਕੀਤੀ ਆ, ਜਿਹਨੇ ਸੰਘਰਸ਼ ਕੀਤਾ ਇਸ ਫੀਲਡ ਦੇ ਲਈ, ਜਿਹਨੇ ਆਪਣਾ ਸਾਰਾ ਕੁਛ ਤਿਆਗ ਕੇ ਬੈਠਾ। ਹੁਣ ਮੈਨੂੰ ਬਾਰਾਂ ਸਾਲ ਹੋ ਗਏ ਜੀ, ਮੈਂ ਇਸ ਫੀਲਡ ਵਿੱਚ ਕੰਮ ਕਰਨਾ ਚਾਹੁੰਦਾ ਅਤੇ ਮੈਂ ਹੁਣ ਸਾਰਾ ਕੁਛ ਤਿਆਗਿਆ ਹੋਇਆ ਤੁਹਾਡੇ ਸਾਹਮਣੇ ਮੈਂ ਚਲੋ ਹੁਣ ਇੱਥੇ ਹੁਣ ਮਰਨ ਵਰਤ ਮੈਂ ਤਾਂ ਬੈਠਾ, ਮੇਰੀ ਕਿਸੇ ਨੇ ਬਾਂਹ ਨਹੀਂ ਫੜੀ।
ਜੀ।
ਹੁਣ ਮੇਰਾ ਇਹ ਹੈ ਕਿ ਮੈਂ ਇੱਥੇ ਟੀਮ ਮੇਰੀ ਇਕੱਠੀ ਹੋ ਵੀ ਰਹੀ ਹੈ, ਅਸੀਂ ਬਹੁਤ ਜਲਦ ਮੈਂ ਕਿਤੇ ਨਾ ਕਿਤੇ ਅਸੀਂ ਬਾਹਰ ਕਿਤੇ ਹੋਰ ਜਾ ਕੇ ਇਹ ਧਰਨਾ ਜਿਹੜਾ ਲਾਉਣਾ। ਇਹ ਮੇਰੇ ਜਿਹੜਾ ਇਹ ਇਹ ਮੇਰਾ ਧਰਨਾ ਖਿਲਾਫ ਹੈ ਸਾਰੀ ਇੰਡਸਟਰੀ ਦੇ, ਜੋ ਵੀ ਐਕਟਰਾਂ ਨੂੰ, ਜੋ ਕਲਾਕਾਰਾਂ ਨੂੰ ਦਬਾਉਂਦਾ ਅਤੇ ਜੋ ਗੰਦ ਮੰਦ ਜਿਹੜਾ ਬਾਹਰ ਜਿਹੜਾ ਲੋਕਾਂ ਸਾਹਮਣੇ ਪਰੋਸਿਆ ਜਾ ਰਿਹਾ, ਉਸ ਦੇ ਮੈਂ ਬਹੁਤ ਜ਼ਿਆਦਾ ਖਿਲਾਫ।
ਤੇ ਇਹ ਧਰਨਾ ਐਂਡ ਕਦੋਂ ਹੋਊਗਾ? ਮਤਲਬ ਕਿ ਕੋਈ ਤਾਂ ਕਹਿੰਦਾ ਵੀ ਸਰਕਾਰ ਨਾਲ ਗੱਲਬਾਤ ਹੋ ਜੇ, ਕੋਈ ਕਹਿੰਦਾ ਸਾਡੇ ਟੀਚਰ ਕਹਿੰਦੇ ਸਾਨੂੰ ਨੌਕਰੀਆਂ ਮਿਲ ਜਾਣ, ਤੇ ਤੁਹਾਡਾ ਧਰਨਾ ਕਦੋਂ ਅੰਤ ਹੋਊਗਾ?
ਪਟਿਆਲਾ ਯੂਨੀਵਰਸਿਟੀ ਤੋਂ ਕਿੰਨੇ ਮੁੰਡੇ, ਹਜ਼ਾਰਾਂ ਮੁੰਡੇ ਪਾਸ ਆਊਟ ਹੋ ਕੇ ਬੈਠੇ ਨੇ, ਜਿਹੜੇ ਕਿ ਥੀਏਟਰ 'ਚ ਮਾਹਰ, ਪ੍ਰੋਪਰ ਉਹਨਾਂ ਨੇ ਟ੍ਰੇਨਿੰਗ ਲਈ ਹੋਈ ਹੈ, ਪ੍ਰੋਪਰ ਪੜ੍ਹਾਈ ਕੀਤੀ ਹੋਈ ਹੈ। ਉਹਨਾਂ ਨੂੰ ਕੰਮ ਨਾ ਦੇ ਕੇ ਬਾਹਰਲਿਆਂ ਨੂੰ ਕੰਮ ਦਿੱਤਾ ਜਾ ਰਿਹਾ। ਮੈਂ ਆਪਦਾ ਮਰਨ ਵਰਤ ਉਦੋਂ ਛੱਡੂੰਗਾ ਜਦੋਂ ਕਲਾਕਾਰਾਂ ਨੂੰ ਪਹਿਲ ਪਹਿਲ ਹੋਣ ਲੱਗ ਗਈ, ਬਾਕੀਆਂ ਨੂੰ ਪਿੱਛੇ ਰੱਖਿਆ ਗਿਆ।
ਨਹੀਂ, ਇਹ ਤਾਂ ਇੱਕ ਗੱਲ ਇਹ ਹੈ ਵੀ ਜਿਹੜਾ ਜੋ ਦਿਖੂਗਾ ਉਹੀ ਵਿਕੂਗਾ। ਹੁਣ ਮੰਨ ਲਾ ਜੇ ਕੋਈ ਬੰਦਾ ਸੋਸ਼ਲ ਮੀਡੀਆ 'ਤੇ ਹੈ ਨਾ ਹਿੱਟ ਹੋ ਗਿਆ ਜਾਂ ਕੋਈ ਕਿਸੇ ਦੇ ਗਾਣੇ ਹਿੱਟ ਹੋ ਗਏ, ਹੁਣ ਕਲਾਕਾਰ ਹੈ ਨਾ, ਤੇ ਫਿਰ ਜੇ ਮੰਨ ਲਾ ਤੁਹਾਨੂੰ ਕੰਮ ਦੇਤਾ ਕਿਸੇ ਨੇ ਤਾਂ ਫਿਲਮ ਹੀ ਨਾ ਚੱਲੀ, ਉਹਦਾ ਕੀ ਫਾਇਦਾ?
ਹਾਂਜੀ। ਹੂੰ ਹੂੰ ਫਿਰ ਇਹ ਸਿੰਗਰ ਕਿਹੜਾ ਚਲਾ ਦਿੰਦੇ? ਜਿਹੜੀ ਫਿ ਜਿਹੜੀ ਫਿਲਮ ਹੁੰਦੀ ਹੈ, ਫਿਲਮ ਇੱਕ ਟੀਮ ਵਰਕ ਹੁੰਦਾ। ਜੇ ਫਿਲਮ ਤੁਹਾਡੀ ਚੰਗੀ ਹੋਊਗੀ, ਕਿਉਂ ਨਾ ਚੱਲੂਗੀ? ਸ਼ਾਹਰੁਖ ਖਾਨ ਨੂੰ ਕੌਣ ਜਾਣਦਾ ਸੀ? ਰਜਨੀਕਾਂਤ ਨੂੰ ਕੌਣ ਜਾਣਦਾ ਸੀ? ਧਰਮਿੰਦਰ ਨੂੰ ਕੌਣ ਜਾਣਦਾ ਸੀ? ਦੇਵ ਖਰੋੜ ਨੂੰ ਕੌਣ ਜਾਣਦਾ ਸੀ? ਜੈ ਰੰਧਾਵਾ ਨੂੰ ਕੌਣ ਜਾਣਦਾ ਸੀ?
ਤੇ ਜੇ ਉਲਟ ਕਹਿ ਦਈਏ ਵੀ ਫਿਰ ਜਿੰਨਾ ਪੰਜਾਬੀਆਂ ਦਾ ਦਲਜੀਤ ਆ, ਗਿੱਪੀ ਗਰੇਵਾਲ ਹੈ, ਐਮੀ ਵਿਰਕ ਆ, ਜਿਹੜਾ ਮਰਜ਼ੀ ਚੱਕ ਲਓ ਸਾਰੇ ਸਿੰਗਰ ਹੈ, ਇਹਨਾਂ ਦੀਆਂ ਫਿਲਮਾਂ ਵੀ ਚੱਲਦੀਆਂ ਹੀ ਆ।
ਹੂੰ ਠੀਕ ਆ, ਆਪਣੇ ਪੰਜਾਬੀ ਲੋਕ ਭੋਲੇ ਭਾਲੇ, ਜਿਹੜਾ ਪਰੋਸ ਦਿੱਤਾ ਉਹੀ ਉਹੀ ਚੀਜ਼ ਚੱਕ ਲੈਂਦੇ ਆ। ਇੱਕ ਬੰਦੇ ਨੇ ਮੈਨੂੰ ਕਮੈਂਟ ਕੀਤਾ ਸੀ, ਮੁੰਡੇ ਨੇ, ਕਹਿੰਦਾ ਬਾਈ ਇਹ ਕਲਾਕਾਰ ਆ, ਉਹਦੀ ਕੋਈ ਡੈਫੀਨੇਸ਼ਨ ਨਹੀਂ ਹੁੰਦੀ, ਉਹ ਹਰ ਇੱਕ ਹਰ ਕੰਮ ਕਰ ਸਕਦਾ, ਉਹ ਸਿੰਗਿੰਗ ਵੀ ਕਰ ਸਕਦਾ, ਉਹ ਐਕਟਿੰਗ ਵੀ ਕਰ ਸਕਦਾ, ਉਹ ਡਾਇਰੈਕਟ ਵੀ ਕਰ ਸਕਦਾ, ਉਹ ਪ੍ਰੋਡਿਊਸਰ ਵੀ ਕਰ ਸਕਦਾ। ਇਸ ਤਰ੍ਹਾਂ ਫਿਰ ਮੈਂ ਜੇ ਹੁਣ ਕ੍ਰਿਕਟ ਦੀ ਟੀਮ ਹੈ, ਫਿਰ ਉਹ ਖਿਡਾਰੀ ਹੈ, ਫਿਰ ਤਾਂ ਖਿਡਾਰੀ ਦੀ ਵੀ ਕੋਈ ਡੈਫੀਨੇਸ਼ਨ ਹੁੰਦੀ, ਉਹ ਹਰੇਕ ਕੰਮ ਗੇਮ ਖੇਡ ਸਕਦਾ। ਉਹਨੂੰ ਫਿਰ ਹਾਕੀ 'ਚ ਵੀ ਵਾੜ ਦਿਓ, ਕ੍ਰਿਕਟ ਦੀ ਟੀਮ ਤੋਂ ਵਾਲੀਬਾਲ ਵੀ ਖਿਡਾ ਲਓ, ਉਸੇ ਤੋਂ ਫਿਰ ਬੈਡਮਿੰਟਨ ਵੀ ਖਿਡਾ ਲਓ, ਗੁੱਲੀ ਡੰਡਾ ਵੀ ਖੇਡ ਲੈਣਗੇ, ਸਾਰੇ ਗੇਮਾਂ ਖੇਡ ਲੈਣਗੇ। ਪਰ ਜਿਹੜਾ ਪ੍ਰੋਫੈਸ਼ਨ ਜਿਹੜੀ ਚੀਜ਼ ਦੀ ਬਣਿਆ, ਜਿਹੜੇ ਫੀਲਡ ਵਾਸਤੇ ਜਿਹੜਾ ਬੰਦਾ ਬਣਿਆ, ਜਿਹੜੀ ਫੀਲਡ ਦੇ ਬੰ ਵਾਸਤੇ ਬੰਦਾ ਮਿਹਨਤ ਕਰ ਰਿਹਾ, ਉਹਨੂੰ ਚਾਂਸ ਨਾ ਦੇ ਕੇ ਕਿਉਂ ਆਊਟਸਾਈਡਰਾਂ ਨੂੰ ਵਿੱਚ ਵਾੜਿਆ ਜਾ ਰਿਹਾ? ਜਿਹੜੇ ਹੁਣ ਮੰਨ ਲਓ ਫਿਰ ਜੇ ਤੁਸੀਂ ਇਹੀ ਕਰਨਾ, ਸਿੰਗਰਾਂ ਨੂੰ ਕੰਮ ਦੇਣਾ ਜਾਂ ਕੋਈ ਸੋਸ਼ਲ ਮੀਡੀਆ 'ਤੇ ਕੋਈ ਵੀ ਮੈਡ ਸੰਧੂ ਵਰਗਾ ਚੱਲ ਗਿਆ, ਫਿਰ ਕਹਿ ਦਿਓ ਬਈ ਥੀਏਟਰ ਪਟਿਆਲਾ ਯੂਨੀਵਰਸਿਟੀ ਤੋਂ ਥੀਏਟਰ ਜਿਹੜੀ ਪ੍ਰੋਪਰ ਡਿਗਰੀ ਹੁੰਦੀ ਹੈ, ਜਿਹੜਾ ਪੀ ਪੀ ਯੂ 'ਚ ਕੋਰਸ ਹੁੰਦਾ, ਉਹ ਬੰਦ ਕਰ ਦਿਓ। ਸਾਰੇ ਪ੍ਰੋਡਿਊਸਰ ਮਿਲ ਕੇ ਕਹਿ ਦੇਣ ਬਈ ਅਸੀਂ ਤਾਂ ਸਿੰਗਰਾਂ ਨੂੰ ਕੰਮ ਦੇਣਾ, ਐਕਟਰਾਂ ਨੂੰ ਕੰਮ ਦੇਣਾ, ਬੰਦ ਕਰ ਦੇਣਾ, ਫਿਰ ਮੈਂ ਆਪਦਾ ਮਰਨ ਵਰਤ ਵੀ ਛੱਡ ਦੂੰਗਾ। ਫਿਰ ਅਸੀਂ ਬਈ ਅਸੀਂ ਆਸ ਤਾਂ ਨਾ ਰੱਖੀਏ ਕਿ ਸਾਨੂੰ ਕੰਮ ਮਿਲੂਗਾ। ਅਸੀਂ ਬਈ ਇੰਨੇ ਧੱਕੇ ਖਾਧੇ ਆ, ਅਸੀਂ ਫਿਰ ਧੱਕੇ ਖਾ ਕੇ ਸਾਤੋਂ ਇਹ ਛੱਡਿਆ ਨਹੀਂ ਜਾਂਦਾ ਮੈਥੋਂ ਕੰਮ, ਮਰ ਜੂੰਗਾ ਪਰ ਮੈਂ ਛੱਡ ਨਹੀਂ ਸਕਦਾ।
ਜਿਹੜਾ ਤੁਸੀਂ ਫਿਰ ਕੰਮ ਲੈਣ ਗਏ ਕਿਸੇ ਕੋਲੇ?
ਗਏ ਆ ਜੀ, ਮੈਂ ਚੰਡੀਗੜ੍ਹ ਚ ਮੈਂ ਚੰਡੀਗੜ੍ਹ ਰਿਹਾ ਜੀ, ਮੈਂ ਛੇ ਸੱਤ ਮਹੀਨੇ ਰਿਹਾ ਉੱਥੇ।
ਕਿੰਨਾ ਕਿੰਨਾ
ਮੈਂ ਪ੍ਰੋਡਕਸ਼ਨ ਹਾਊਸ 'ਚ ਗਿਆ, ਗਿੱਪੀ ਗਰੇਵਾਲ ਦੇ ਪ੍ਰੋਡਕਸ਼ਨ ਹਾਊਸ 'ਚ ਗਿਆ, ਵਾਈਟ ਹਿੱਲ ਦੇ ਗਿਆ। ਕਹਿੰਦੇ ਤੁਸੀਂ ਮੇਲ ਕਰ ਦਿਓ।
ਜੀ?
ਮੇਲਾਂ ਮੈਂ ਮੇਲਾਂ ਹੀ ਕਰਦਾ ਹੁਣ ਕਰੀ ਜਾਂਦਾ ਹੁਣ ਤੱਕ, ਹੁਣ ਜਵਾਬ ਜਵਾਬ ਮੇਲ ਕੌਣ ਚੈੱਕ ਕਰਦਾ?
ਹੂੰ
ਇੱਕ ਇੱਕ ਹਿਸਾਬ ਦਾ ਜਵਾਬ ਦੇਣ ਦਾ ਤਰੀਕਾ ਉਹਨਾਂ ਦਾ, ਮੇਲ ਪਾ ਦਿਓ।
ਮੇਲ ਪਾ ਦਿਓ।
ਐਕਟਰਾਂ ਨੂੰ ਕਿਹਾ ਜਾਂਦਾ, ਚਲੋ ਮੈਂ ਸਾਰਿਆਂ ਦੀ ਗੱਲ ਕਰਦਾ, ਵਿੱਚ ਹੀ ਆਪਦੇ ਨਾਲ ਗੱਲ ਨਹੀਂ ਕਰਦਾ। ਬਾਈ ਤੂੰ ਇੱਥੇ ਸੈੱਟ 'ਤੇ ਆ, ਸਾਡੇ ਨਾਲ ਆਹ ਕੰਮ ਕਰਾ ਲਾ, ਸਾਡੇ ਨਾਲ ਸਮਾਨ ਚੁਕਾ ਦੇ ਯਾਰ, ਸਾਡਾ ਤੈਨੂੰ ਤੈਨੂੰ ਰੋਲ ਦੇ ਦਾਂਗੇ। ਐਕਟਰਾਂ ਦੀ ਆਹ ਕਦਰ ਹੈ। ਅਸੀਂ ਬਾਰਾਂ ਸਾਲ ਦੇ ਕੇ ਅਸੀਂ ਆਹ ਕੰਮ ਕਰਾਂਗੇ, ਹੁਣ ਅਸੀਂ ਸਮਾਨ ਚਾਵਾਂਗੇ, ਫਿਰ ਭੀਖ ਮੰਗਾਂਗੇ ਰੋਜ਼ ਕੰਮ ਦੀ ਜਾ ਕੇ। ਅਸੀਂ ਹੱਕ ਦੇ ਆਧਾਰ 'ਤੇ ਕੰਮ ਲੈਣਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਮੈਨੂੰ ਕੰਮ ਦਿਓ, ਕੰਮ ਉਹਨੂੰ ਦਿਓ ਟੈਲੈਂਟਡ ਹੈ, ਆਡੀਸ਼ਨ ਰੱਖੋ। ਜਿਹੜਾ ਬੰਦਾ ਧੱਕੇ ਖਾ ਕੇ ਥੀਏਟਰ ਹੈ, ਫਿਰ ਇਹ ਥੀਏਟਰ ਜੇ ਇਹ ਜੇ ਕਲਾ ਇੰਨੀ ਇਸ ਕਲਾ ਇਹ ਕਲਾ ਸਮੁੰਦਰ ਤੋਂ ਡੂੰਘੀ ਹੁੰਦੀ ਹੈ, ਆਪਣੇ ਹਊਆ ਸਮਝੀ ਬੈਠੇ ਇਸ ਚੀਜ਼ ਨੂੰ। ਜੇ ਇਹ ਚੀਜ਼ ਸਮੁੰਦਰੋਂ ਡੂੰਘੀ ਨਾ ਹੁੰਦੀ ਤਾਂ ਇਹਦੇ ਕੋਰਸ ਨਾ ਹੁੰਦੇ, ਇਹਦੀ ਪੜ੍ਹਾਈ ਨਾ ਹੁੰਦੀ ਇਸ ਚੀਜ਼ ਦੀ। ਆਪਣੇ ਚੀਜ਼ਾਂ ਨੇ ਆਪਣੇ ਇਹ ਲੋਕ ਬਹੁਤ ਚੀਜ਼ ਲਾਈਟ ਲਈ ਬੈਠੇ ਆ। ਹੁਣ ਜੇ ਕਿਸਾਨ ਆ, ਉਹ ਖੇਤੀ ਕਰਦਾ, ਉਹ ਕਿਸਾਨ ਹੀ ਖੇਤੀ ਕਰ ਸਕਦਾ, ਕੋਈ ਉੱਥੇ ਆ ਕੇ ਅੰਬਾਨੀ ਅਡਾਨੀ ਖੇਤੀ ਨਹੀਂ ਕਰ ਸਕਦਾ। ਅਤੇ ਕਿਸਾਨ ਇਸ ਚੀਜ਼ ਲਈ ਲੜ ਵੀ ਰਹੇ ਆ ਕਿ ਬਾਈ ਸਾਡੀਆਂ ਮੰਗਾਂ ਪੂਰੀਆਂ ਕਰੋ, ਅਸੀਂ ਖੇਤੀ ਕਰਨਾ ਚਾਹੁੰਦੇ, ਸਾਨੂੰ ਹੱਸਦੇ ਵੱਸਦੇ ਸਾਨੂੰ ਖੇਤੀ ਕਰ ਲੈਣ ਦਿਓ। ਉਹੀ ਅਸੀਂ ਐਕਟਰਿੰਗ ਐਕਟਰਾਂ ਵਾਸਤੇ ਮੈਂ ਮੰਗ ਕਰ ਰਿਹਾ, ਆਪਦੇ ਵਾਸਤੇ ਮੰਗ ਕਰ ਰਿਹਾ, ਲੋਕ ਮੇਰੇ ਨਾਲ ਭਰਾ ਸਾਥੀ ਭਰਾ ਨਾਲ ਆਰਟਿਸਟ ਉਹਨਾਂ ਵਾਸਤੇ ਮੰਗ ਕਰ ਰਿਹਾ ਕਿ ਬਾਈ ਸਾਨੂੰ ਇਹ ਆਰਟਿਸਟ ਆ, ਸਾਨੂੰ ਐਕਟਰ ਆ, ਸਾਨੂੰ ਐਕਟਰਾਂ ਦਾ ਕੰਮ ਦਿੱਤਾ ਜਾਵੇ, ਅਸੀਂ ਹੋਰ ਕੰਮ ਨਹੀਂ ਕਰ ਸਕਦੇ ਕੋਈ। ਬੰਦਾ ਕਿੱਦਾਂ
ਮਤਲਬ ਤੈਨੂੰ ਇਹ ਲੱਗਦਾ ਮਿੱਤਰਾ ਵੀ ਤੂੰ ਲੁੱਟਿਆ ਗਿਆ ਇੱਕ ਤਰ੍ਹਾਂ ਦਾ, ਬਾਰਾਂ ਸਾਲ ਤੇਰੇ ਵੇਸਟ ਜਾਂਦੇ ਸੀਗੇ।
ਮੇਰੇ ਵੇਸਟ ਜਾ ਰਿਹਾ, ਮੇਰੇ ਖੂਹ 'ਚ ਜਾ ਰਹੇ ਆ। ਮੈਨੂੰ ਕੰਮ ਨਾ ਮਿਲੇ ਮੈਂ ਮਰਨਾ ਪਸੰਦ ਕਰੂੰਗਾ ਇਹ ਤੋਂ ਚੰਗਾ ਬੈਠਾ। ਜੇ ਤੁਹਾਨੂੰ ਇਹ ਲੱਗਿਆ ਕਿ ਮੇਰੇ 'ਚ ਟੈਲੈਂਟ ਨਹੀਂ ਹੈ, ਮੈਨੂੰ ਕੰਮ ਨਾ ਦਿਓ, ਕੋਈ ਚੱਕਰ ਨਹੀਂ, ਮੈਂ ਘਰੇ ਬਹਿ ਜਾਊਂਗਾ।
ਨਹੀਂ, ਅਸਲ ਦੇ ਵਿੱਚ ਟੈਲੈਂਟ ਦੀ ਗੱਲ ਨਹੀਂ ਹੁੰਦੀ। ਜਿਵੇਂ ਹੁਣ ਨੋਕੀਆ ਜਦੋਂ ਕੰਪਨੀ ਵੇਚੀ ਹੈ ਜੇ ਗੂਗਲ ਨੂੰ, ਹੈ ਨਾ, ਤਾਂ ਨੋਕੀਆ ਦਾ ਜਿਹੜਾ ਮਾਲਕ ਰੋ ਪਿਆ, ਉਹ ਕਹਿੰਦਾ ਸੀ ਸਮੇਂ ਦੇ ਹਾਣੀ ਨਹੀਂ ਹੋ ਸਕੇ।
ਹਾਂ ਹਾਂ ਹੂੰ
ਮੰਨ ਲਾ ਭਰਾ ਤੂੰ ਬਾਰਾਂ ਸਾਲ ਕੰਮ ਕੀਤਾ ਵਧੀਆ ਹੈ ਨਾ ਉਹਦਾ, ਪਰ ਅੱਜ ਜਿਹੜਾ ਸਮੇਂ ਦੀ ਮੰਗ ਜਿਹੜੀ ਹੈਗੀ ਉਹ ਸੋਸ਼ਲ ਮੀਡੀਆ ਸਟਾਰਾਂ ਦੀ ਹੈ ਨਾ, ਕਿਉਂਕਿ ਜੇ ਮੰਨ ਲਾ ਕੱਲ੍ਹ ਕੁੜੀ ਕੁੰਭ ਦੇ ਵਿੱਚੋਂ ਵਾਇਰਲ ਹੋਈ ਹੈ ਨਾ, ਤਾਂ ਅੱਜ ਉਹਨੂੰ ਉਹਦੇ ਘਰੇ ਪ੍ਰੋਡਿਊਸਰ ਡਾਇਰੈਕਟਰ ਵੀ ਹੈਗੇ ਆ, ਅੱਜ ਉਹਦੀਆਂ ਵੀਡੀਓ ਕਿਉਂਕਿ ਉਹਦੇ ਮਿਲੀਅਨਾਂ ਦੇ ਵਿੱਚ ਲਾਈਕ ਹੀ ਚੱਲ ਜਾਂਦੇ ਆ। ਤੁਸੀਂ ਫਿਰ ਆਪਦੇ ਆਪ ਨੂੰ ਸਮੇਂ ਦੇ ਹਾਣੀ ਕਿਉਂ ਨਹੀਂ ਕੀਤਾ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet kotli ਅੱਜ ਤੁਹਾਡੇ ਵਾਸਤੇ ਇੱਕ ਡਿਫਰੈਂਟ ਸਟੋਰੀ ਲੈ ਕੇ ਆਇਆ। ਅਸਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਆਪਾਂ ਗੱਲ ਕਰੀਏ ਤਾਂ ਮਰਨ ਵਰਤ ਤੇ ਬੈਠੇ ਨੇ ਖਨੌਰੀ ਬਾਰਡਰ ਤੇ। ਮਰਨ ਵਰਤ ਬਥੇਰੇ ਤਰ੍ਹਾਂ ਦੇ ਦੇਖੇ ਹੋਣਾ ਸਰਕਾਰਾਂ ਵਿਰੁੱਧ, ਤੇ ਇੱਕ ਮਰਨ ਵਰਤ ਇਹ ਮੁੰਡਾ ਦੋਦਾ ਪਿੰਡ ਦਾ ਐਕਟਰ ਹੈ, ਜਿਹੜਾ ਕੁਝ ਬਾਲੀਵੁੱਡ ਸੀਰੀਅਲਾਂ ਵਿੱਚ ਵਿੱਚ ਜਿਹੜਾ ਕੰਮ ਕੀਤਾ, ਕਹਿੰਦਾ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਤੇ ਕੰਮ ਨਾ ਮਿਲਣ ਕਰਕੇ ਖਾਸ ਕਰਕੇ ਕਲਾਕਾਰਾਂ ਨੂੰ, ਸੌਰੀ, ਕਿਉਂਕਿ ਕਲਾਕਾਰਾਂ ਨੂੰ ਕਹਿੰਦਾ ਵੀ ਜ਼ਿਆਦਾ ਕੰਮ ਮਿਲ ਰਿਹਾ ਤੇ ਜਿਹੜੇ ਥੀਏਟਰ ਦੇ ਐਕਟਰ ਉਹਨਾਂ ਨੂੰ ਜਿਹੜਾ ਹੈ ਕੰਮ ਨਹੀਂ ਮਿਲ ਰਿਹਾ, ਉਹਦੇ ਵਾਸਤੇ ਇਹ ਮਰਨ ਵਰਤ ਤੇ ਬੈਠੇ। ਮਰਨ ਵਰਤ ਤੇ ਬੈਠੇ ਨੂੰ ਵੀ ਕਾਫੀ ਦਿਨ ਹੋ ਗਏ। ਬਾਈ ਕੀ ਹਾਲ ਨੇ ਤੁਹਾਡੇ?
ਵਧੀਆ ਵਧੀਆ।
ਆ ਨਾਮ ਕੀ ਤੁਹਾਡਾ?
ਮਨਪ੍ਰੀਤ ਸਿੰਘ ਆ ਜੀ।
ਮਨੂ ਤੇ ਬਹਿ ਸਕਦਾ ਮਾੜਾ ਜਿਹਾ?
ਬਹਿ ਜਾਂਦੇ।
ਮਨਪ੍ਰੀਤ, ਜਿਹੜਾ ਤੁਹਾਡਾ ਮਰਨ ਵਰਤ ਚੱਲ ਰਿਹਾ, ਕਿੰਨੇ ਦਿਨ ਹੋ ਗਏ?
ਹਾਂਜੀ, ਇਹ ਮੇਰਾ ਚੌਵੀਵਾਂ ਦਿਨ ਚੱਲ ਰਿਹਾ ਜੀ।
ਚੌਵੀ ਦਿਨ।
ਹਾਂਜੀ, ਤੇਈ ਦਿਨ ਹੋ ਚੁੱਕੇ ਆ ਜੀ।
ਮਤਲਬ ਮਤਲਬ ਜਿਹੜਾ ਹੈਗਾ ਤੁਹਾਨੂੰ ਰੋਟੀ ਤਿਆਗੇ ਨੂੰ।
ਹਾਂਜੀ,
ਤੇ ਯਾਰ ਇਹਦੇ 'ਚ ਮੰਨ ਲਾ ਹੁਣ ਤੇਰਾ ਧਰਨਾ ਹੈ ਕਿਹਦੇ ਖਿਲਾਫ ਹੈ?
ਇਹ ਜੀ ਮੈਂ ਐਕਟਰ ਹਾਂ ਜੀ ਇੱਕ, ਅਤੇ ਮੈਂ ਬਾਲੀਵੁੱਡ ਦੀਆਂ ਫਿਲਮਾਂ ਵੀ ਕੀਤੀਆਂ ਹੋਈਆਂ ਜੀ।
ਜੀ ਜੀ
ਬਾਲੀਵੁੱਡ 'ਚ ਕਾਫੀ ਕੰਮ ਕੀਤਾ ਜੀ ਮੈਂ। ਉੱਥੇ ਖਰਚੇ ਬਹੁਤ ਪੈਂਦੇ ਸੀਗੇ ਜੀ, ਕੰਮ ਓਨਾ ਨਹੀਂ ਮਿਲਦਾ ਸੀ। ਨੋ ਡਾਊਟ, ਚਲੋ ਮੈਂ ਕੰਮ ਕੀਤੇ ਹੋਏ ਉੱਥੇ, ਪਰ ਫਿਰ ਵੀ ਉੱਥੇ ਦਿੱਕਤ ਆ ਰਹੀ ਸੀਗੀ। ਮੈਂ ਕਿਹਾ ਚਲੋ ਪੰਜਾਬੀ ਇੰਡਸਟਰੀ 'ਚ ਜਾ ਕੇ ਕੰਮ ਕਰਾਂਗੇ ਜੀ, ਪੰਜਾਬੀ ਇੰਡਸਟਰੀ ਬਾਂਹ ਫੜੂਗੀ ਆਪਣੇ ਚੰਗੇ ਐਕਟਰਾਂ ਸੀ। ਦਸ ਬਾਰਾਂ ਸਾਲ ਹੋ ਸਾਨੂੰ ਤਜਰਬਾ ਕੀਤਿਆਂ ਨੂੰ, ਪਰ ਇੱਥੇ ਕਿਸੇ ਨੇ ਬਾਂਹ ਨਹੀਂ ਫੜੀ ਜੀ। ਇੱਥੇ ਸਿੰਗਰ ਹੈ ਜਿਹੜਾ ਉਹਨੂੰ ਮੌਕੇ ਦੇ ਦੇਣਗੇ, ਜੇ ਕਿਸੇ ਦੇ ਚਾਰ ਗਾਣੇ ਹਿੱਟ ਹੋ ਗਏ ਉਹਨੂੰ ਮੌਕਾ ਦੇ ਦੇਣਗੇ। ਇੱਥੇ ਮੈਡ ਸੰਧੂ ਵਰਗਿਆਂ ਨੂੰ ਮੌਕੇ ਦੇ ਦੇਣਗੇ, ਇੱਥੇ ਰਣਜੀਤ ਕੌਰ ਭਾਬੀ ਜਿਹੜੀ ਚੁੰਮੇ ਵਾਲੀ ਭਾਬੀ ਮਸ਼ਹੂਰ ਹੈ ਉਹਨੂੰ ਮੌਕੇ ਦੇ ਦੇਣਗੇ। ਪਰ ਜਿਹੜਾ ਕਲਾਕਾਰ ਹੈ, ਜਿਹਨੇ ਮਿਹਨਤ ਕੀਤੀ ਹੈ, ਜਿਹਨੇ ਸੰਘਰਸ਼ ਕੀਤਾ ਇਸ ਫੀਲਡ ਦੇ ਲਈ, ਜਿਹਨੇ ਆਪਣਾ ਸਾਰਾ ਕੁਛ ਤਿਆਗ ਕੇ ਬੈਠਾ। ਹੁਣ ਮੈਨੂੰ ਬਾਰਾਂ ਸਾਲ ਹੋ ਗਏ ਜੀ, ਮੈਂ ਇਸ ਫੀਲਡ ਵਿੱਚ ਕੰਮ ਕਰਨਾ ਚਾਹੁੰਦਾ ਅਤੇ ਮੈਂ ਹੁਣ ਸਾਰਾ ਕੁਛ ਤਿਆਗਿਆ ਹੋਇਆ ਤੁਹਾਡੇ ਸਾਹਮਣੇ।
ਜੀ।
ਮੈਂ ਚਲੋ ਹੁਣ ਇੱਥੇ ਮੈਂ ਹੁਣ ਮਰਨ ਵਾਸਤੇ ਮੈਂ ਤਾਂ ਬੈਠਾ, ਮੇਰੀ ਕਿਸੇ ਨੇ ਬਾਂਹ ਨਹੀਂ ਫੜੀ। ਹੁਣ ਮੇਰਾ ਇਹ ਹੈ ਕਿ ਮੈਂ ਇੱਥੇ ਟੀਮ ਮੇਰੀ ਇਕੱਠੀ ਹੋ ਵੀ ਰਹੀ ਹੈ, ਅਸੀਂ ਬਹੁਤ ਜਲਦ ਮੈਂ ਕਿਤੇ ਨਾ ਕਿਤੇ ਅਸੀਂ ਬਾਹਰ ਕਿਤੇ ਹੋਰ ਜਾ ਕੇ ਇਹ ਧਰਨਾ ਜਿਹੜਾ ਲਾਉਣਾ। ਇਹ ਮੇਰੇ ਜਿਹੜਾ ਇਹ ਇਹ ਮੇਰਾ ਧਰਨਾ ਖਿਲਾਫ ਹੈ ਸਾਰੀ ਇੰਡਸਟਰੀ ਦੇ, ਜੋ ਵੀ ਐਕਟਰਾਂ ਨੂੰ, ਜੋ ਕਲਾਕਾਰਾਂ ਨੂੰ ਦਬਾਉਂਦਾ ਅਤੇ ਜੋ ਗੰਦ ਮੰਦ ਜਿਹੜਾ ਬਾਹਰ ਜਿਹੜਾ ਲੋਕਾਂ ਸਾਹਮਣੇ ਪਰੋਸਿਆ ਜਾ ਰਿਹਾ, ਉਸ ਦੇ ਮੈਂ ਬਹੁਤ ਜ਼ਿਆਦਾ ਖਿਲਾਫ।
ਤੇ ਇਹ ਧਰਨਾ ਐਂਡ ਕਦੋਂ ਹੋਊਗਾ? ਮਤਲਬ ਕਿ ਕੋਈ ਤਾਂ ਕਹਿੰਦਾ ਵੀ ਸਰਕਾਰ ਨਾਲ ਗੱਲਬਾਤ ਹੋ ਜੇ, ਕੋਈ ਕਹਿੰਦਾ ਸਾਡੇ ਟੀਚਰ ਕਹਿੰਦੇ ਸਾਨੂੰ ਨੌਕਰੀਆਂ ਮਿਲ ਜਾਣ, ਤੇ ਤੁਹਾਡਾ ਧਰਨਾ ਕਦੋਂ ਅੰਤ ਹੋਊਗਾ?
ਮੇਰਾ ਧਰਨਾ ਅੰਤ ਹੋਊਗਾ ਜੀ ਜਦੋਂ ਆਰਟਿਸਟ ਨੂੰ, ਕਲਾਕਾਰ ਨੂੰ, ਐਕਟਰ ਨੂੰ ਸਹੀ ਵੈਲਿਊ ਮਿਲੇ, ਸਹੀ ਕੰਮ ਮਿਲ ਮਿਲਣ ਲੱਗ ਜੇ, ਸਹੀ ਸਿਸਟਮ ਸਹੀ ਹੋ ਜੇ। ਜਿਹੜਾ ਕਲਾਕਾਰ ਫਿਲਮਾਂ 'ਚ ਜੋ ਵੀ ਕੰਮ ਕਰਨਾ ਚਾਹੁੰਦਾ, ਇੱਕ ਪ੍ਰੋਪਰ ਆਡੀਸ਼ਨ ਰੱਖੇ ਜਾਣ, ਆਊਟਸਾਈਡਰ ਕੋਈ ਵੀ ਕੰਮ ਨਾ ਕਰੇ। ਜੇ ਕੋਈ ਗੇ ਬੰਦਾ ਕੋਈ ਵਾਇਰਲ ਹੋ ਗਿਆ ਉਹਨੂੰ ਕੰਮ ਦੇ ਤਾ, ਚੁੰਮੇ ਵਾਲੀ ਭਾਬੀ ਮਸ਼ਹੂਰ ਹੋ ਗਈ ਉਹਨੂੰ ਕੰਮ ਦੇ ਤਾ, ਕਿਸੇ ਦੇ ਚਾਰ ਗਾਣੇ ਹਿੱਟ ਹੋ ਗਏ ਉਹਨੂੰ ਕੰਮ ਦੇ ਤਾ। ਥੀਏਟਰ ਵਾਲੇ ਅਸੀਂ, ਮੈਂ ਬਾਰਾਂ ਸਾਲ ਹੋ ਗਏ ਮੈਨੂੰ ਥੀਏਟਰ ਕਰਦੇ ਨੂੰ, ਅਸੀਂ ਤਜਰਬਾ ਬਾਰਾਂ ਸਾਲ ਤਜਰਬਾ ਹੋ ਗਿਆ ਮੈਨੂੰ। ਪਟਿਆਲਾ ਯੂਨੀਵਰਸਿਟੀ ਤੋਂ ਕਿੰਨੇ ਮੁੰਡੇ, ਹਜ਼ਾਰਾਂ ਮੁੰਡੇ ਪਾਸ ਆਊਟ ਹੋ ਕੇ ਬੈਠੇ ਨੇ, ਜਿਹੜੇ ਕਿ ਥੀਏਟਰ 'ਚ ਮਾਹਰ, ਪ੍ਰੋਪਰ ਉਹਨਾਂ ਨੇ ਟ੍ਰੇਨਿੰਗ ਲਈ ਹੋਈ ਹੈ, ਪ੍ਰੋਪਰ ਪੜ੍ਹਾਈ ਕੀਤੀ ਹੋਈ ਹੈ। ਉਹਨਾਂ ਨੂੰ ਕੰਮ ਨਾ ਦੇ ਕੇ ਬਾਹਰਲਿਆਂ ਨੂੰ ਕੰਮ ਦਿੱਤਾ ਜਾ ਰਿਹਾ। ਮੈਂ ਆਪਦਾ ਮਰਨ ਵਰਤ ਉਦੋਂ ਛੱਡੂੰਗਾ ਜਦੋਂ ਕਲਾਕਾਰਾਂ ਨੂੰ ਪਹਿਲ ਪਹਿਲ ਹੋਣ ਲੱਗ ਗਈ, ਬਾਕੀਆਂ ਨੂੰ ਪਿੱਛੇ ਰੱਖਿਆ ਜਾਵੇ।
ਨਹੀਂ, ਇਹ ਤਾਂ ਇੱਕ ਗੱਲ ਇਹ ਹੈ ਵੀ ਜਿਹੜਾ ਜੋ ਦਿਖੂਗਾ ਉਹੀ ਵਿਕੂਗਾ। ਹੁਣ ਮੰਨ ਲਾ ਜੇ ਕੋਈ ਬੰਦਾ ਸੋਸ਼ਲ ਮੀਡੀਆ 'ਤੇ ਹੈ ਨਾ ਹਿੱਟ ਹੋ ਗਿਆ, ਜਾਂ ਕੋਈ ਕਿਸੇ ਦੇ ਗਾਣੇ ਹਿੱਟ ਹੋ ਗਏ, ਹੁਣ ਕਲਾਕਾਰ ਹੈ ਨਾ, ਤੇ ਫਿਰ ਜੇ ਮੰਨ ਲਾ ਤੁਹਾਨੂੰ ਕੰਮ ਦੇਤਾ ਕਿਸੇ ਨੇ ਤਾਂ ਫਿਲਮ ਹੀ ਨਾ ਚੱਲੀ, ਉਹਦਾ ਕੀ ਫਾਇਦਾ?
ਹਾਂਜੀ। ਹੂੰ ਹੂੰ
ਕਿਉਂ ਕੰਮ ਕਰੂ ਦੇਊਗਾ ਅਗਲਾ ਤੁਹਾਨੂੰ?
ਨਹੀਂ, ਕੰਮ ਫਿਰ ਇਹ ਸਿੰਗਰ ਕਿਹੜਾ ਚਲਾ ਦਿੰਦੇ? ਜਿਹੜੀ ਫਿ ਜਿਹੜੀ ਫਿਲਮ ਹੁੰਦੀ ਹੈ, ਫਿਲਮ ਇੱਕ ਟੀਮ ਵਰਕ ਹੁੰਦਾ। ਜੇ ਫਿਲਮ ਤੁਹਾਡੀ ਚੰਗੀ ਹੋਊਗੀ ਕਿਉਂ ਨਾ ਚੱਲੂਗੀ? ਸ਼ਾਹਰੁਖ ਖਾਨ ਨੂੰ ਕੌਣ ਜਾਣਦਾ ਸੀ? ਰਜਨੀਕਾਂਤ ਨੂੰ ਕੌਣ ਜਾਣਦਾ ਸੀ? ਧਰਮਿੰਦਰ ਨੂੰ ਕੌਣ ਜਾਣਦਾ ਸੀ? ਦੇਵ ਖਰੋੜ ਨੂੰ ਕੌਣ ਜਾਣਦਾ ਸੀ? ਜੈ ਰੰਧਾਵਾ ਨੂੰ ਕੌਣ ਜਾਣਦਾ ਸੀ?
ਸਾਰੇ ਥੀਏਟਰ ਲਾਈਨ 'ਚੋਂ ਹੀ ਆਏ ਆ ਸਾਰੇ। ਜਦੋਂ ਮੌਕੇ ਮਿਲੇ, ਲੋਕਾਂ ਨੇ ਪਛਾਣਿਆ ਕਿ ਬਾਈ ਹਾਂ, ਇਹ ਇਹਨਾਂ 'ਚ ਟੈਲੈਂਟ ਹੈਗਾ, ਦਮ ਹੈਗਾ। ਤੁਸੀਂ ਸੋਹਣੀ ਚੀਜ਼ ਬਣਾਓਗੇ, ਪ੍ਰੋਫੈਸ਼ਨਲ ਲੋਕ ਮ- ਬੰਦਿਆਂ ਨੂੰ ਲੈ ਕੇ ਫਿਲਮ ਬਣਾਓਗੇ, ਫਿਲਮ ਕਿਉਂ ਨਾ ਚੱਲੂਗੀ?
ਤੇ ਜੇ ਉਲਟ ਕਹਿ ਦਈਏ ਵੀ ਫਿਰ ਜਿੰਨਾ ਪੰਜਾਬੀਆਂ ਦਾ ਦਲਜੀਤ ਆ, ਗਿੱਪੀ ਗਰੇਵਾਲ ਹੈ, ਐਮੀ ਵਿਰਕ ਆ, ਜਿਹੜਾ ਮਰਜ਼ੀ ਚੱਕ ਲਓ, ਸਾਰੇ ਸਿੰਗਰ ਹੈ, ਇਹਨਾਂ ਦੀਆਂ ਫਿਲਮਾਂ ਵੀ ਚੱਲਦੀਆਂ ਹੀ ਆ।
ਠੀਕ ਆ, ਆਪਣੇ ਪੰਜਾਬੀ ਲੋਕ ਭੋਲੇ ਭਾਲੇ, ਜਿਹੜਾ ਪਰੋਸ ਦਿੱਤਾ ਉਹੀ ਉਹੀ ਚੀਜ਼ ਚੱਕ ਲੈਂਦੇ ਆ। ਆਪਣੇ ਪ੍ਰੋਫੈਸ਼ਨਲਿਜ਼ਮ ਨਾਂ ਦੀ ਚੀਜ਼ ਹੈ ਨਹੀਂ। ਜੇ ਆਪਣੇ ਪ੍ਰੋਫੈਸ਼ਨਲਿਜ਼ਮ ਨਾਂ ਦੀ ਚੀਜ਼ ਆ ਜੇ ਤਾਂ ਇਹ ਚੀਜ਼ ਹੋਰ ਅੱਗੇ ਜਾਊਗੀ। ਇਹ ਚੀਜ਼ ਰੋਕਣ
ਤੇ ਫਿਰ ਧਰਨੇ ਦਾ ਉਹਨਾਂ ਇਹ ਖਤਮ ਹੋਊਗੀ ਪ੍ਰੋਫੈਸ਼ਨਲਿਜ਼ਮ ਚ ਲਿਆਉਣ ਵਾਲਾ ਤੇ ਕੋਈ ਕੋਈ-
ਇਹ ਪ੍ਰੋਫੈਸ਼ਨਲਿਜ਼ਮ ਮੈਂ ਆਪਦੇ ਨੂੰ ਕੋਸ਼ਿਸ਼ ਕਰਨ ਜਾ ਰਿਹਾ। ਮੇਰੇ ਨਾਲ ਹੋਰ ਮੁੰਡੇ ਬਹੁਤ ਕਲਾਕਾਰ ਥੀਏਟਰ ਵਾਲੇ ਮੁੰਡੇ ਸਾਰੇ ਜੁੜ ਰਹੇ ਨੇ। ਮੈਂ ਹੋਰ ਵੀ ਅਪੀਲ ਕਰੂੰਗਾ, ਸਾਰੇ ਆ ਕੇ ਜੁੜੋ। ਜੇ ਇਹ ਆਪਾਂ ਜੇ ਸਿਸਟਮ ਸਹੀ ਕਰਨਾ ਤਾਂ ਆਪਾਂ ਨੂੰ ਇੱਕ ਹੋਣਾ ਪੈਣਾ। ਜਿਹੜੀ ਫੀਲਡ ਹੈ ਐਂ ਤਾਂ ਮੇਰੇ ਵੀਰ, ਇੱਕ ਮੈਨੂੰ ਹੋਰ ਵੀਰ ਨੇ ਮੈਨੂੰ ਮੈਸੇਜ ਕੀਤਾ ਸੀ, ਇਹ ਮੈਂ ਜਵਾਬ ਦੇਣਾ ਚਾਹੂੰਗਾ। ਇਸ ਜਿਵੇਂ ਹੁਣ ਇੱਕ ਉਦਾਹਰਨ ਦੇਵਾਂਗਾ ਤੁਹਾਨੂੰ, ਇਸ ਉਦਾਹਰਨ ਦਾ ਜੇ ਕੋਈ ਵੀਰ ਜਵਾਬ ਦੇ ਸਕਦਾ, ਜਵਾਬ ਦੇਣ ਦੀ ਕੋਸ਼ਿਸ਼ ਕਰੋ। ਜੇ ਮੇਰਾ ਮੁ- ਤੁਸੀਂ ਮੁੱਦਾ ਵੀ ਇਸ ਮੇਰੇ ਜਵਾਬ ਨਾਲ ਸਾਰਾ ਸਮਝੋਗੇ। ਮੰਨ ਲਓ ਇੱਕ ਕ੍ਰਿਕਟਰ ਦੀ ਟੀਮ ਹੈ, ਇੱਕ ਕ੍ਰਿਕਟ ਦੀ ਟੀਮ ਹੈ ਮੰਨ ਲਓ, ਚਲੋ ਠੀਕ ਹੈ। ਇੱਕ ਬੰਦੇ ਨੇ ਮੈਨੂੰ ਕਮੈਂਟ ਕੀਤਾ ਸੀ ਮੁੰਡੇ ਨੇ, ਕਹਿੰਦਾ ਬਾਈ ਇਹ ਕਲਾਕਾਰ ਆ, ਉਹਦੀ ਕੋਈ ਡੈਫੀਨੇਸ਼ਨ ਨਹੀਂ ਹੁੰਦੀ, ਉਹ ਹਰ ਇੱਕ ਹਰ ਕੰਮ ਕਰ ਸਕਦਾ, ਉਹ ਸਿੰਗਿੰਗ ਵੀ ਕਰ ਸਕਦਾ, ਉਹ ਐਕਟਿੰਗ ਵੀ ਕਰ ਸਕਦਾ, ਉਹ ਡਾਇਰੈਕਟ ਵੀ ਕਰ ਸਕਦਾ, ਉਹ ਪ੍ਰੋਡਿਊਸਰ ਵੀ ਕਰ ਸਕਦਾ। ਇਸ ਤਰ੍ਹਾਂ ਫਿਰ ਮੈਂ ਜੇ ਹੁਣ ਕ੍ਰਿਕਟ ਦੀ ਟੀਮ ਹੈ, ਫਿਰ ਉਹ ਖਿਡਾਰੀ ਹੈ, ਫਿਰ ਤਾਂ ਖਿਡਾਰੀ ਦੀ ਵੀ ਕੋਈ ਡੈਫੀਨੇਸ਼ਨ ਹੁੰਦੀ, ਉਹ ਹਰੇਕ ਕੰਮ ਗੇਮ ਖੇਡ ਸਕਦਾ। ਉਹਨੂੰ ਫਿਰ ਹਾਕੀ 'ਚ ਵੀ ਵਾੜ ਦਿਓ, ਕ੍ਰਿਕਟ ਦੀ ਟੀਮ ਤੋਂ ਵਾਲੀਬਾਲ ਵੀ ਖਿਡਾ ਲਓ, ਉਸੇ ਤੋਂ ਫਿਰ ਬੈਡਮਿੰਟਨ ਵੀ ਖਿਡਾ ਲਓ, ਗੁੱਲੀ ਡੰਡਾ ਵੀ ਖੇਡ ਲੈਣਗੇ, ਸਾਰੇ ਗੇਮਾਂ ਖੇਡ ਲੈਣਗੇ। ਪਰ ਜਿਹੜਾ ਪ੍ਰੋਫੈਸ਼ਨ ਜਿਹੜੀ ਚੀਜ਼ ਦੀ ਬਣਿਆ, ਜਿਹੜੇ ਫੀਲਡ ਵਾਸਤੇ ਜਿਹੜਾ ਬੰਦਾ ਬਣਿਆ, ਜਿਹੜੀ ਫੀਲਡ ਦੇ ਬੰ- ਵਾਸਤੇ ਬੰਦਾ ਮਿਹਨਤ ਕਰ ਰਿਹਾ, ਉਹਨੂੰ ਚਾਂਸ ਨਾ ਦੇ ਕੇ ਕਿਉਂ ਆਊਟਸਾਈਡਰਾਂ ਨੂੰ ਵਿੱਚ ਵਾੜਿਆ ਜਾ ਰਿਹਾ? ਜਿਹੜੇ ਹੁਣ ਮੰਨ ਲਓ ਫਿਰ ਜੇ ਤੁਸੀਂ ਇਹੀ ਕਰਨਾ, ਸਿੰਗਰਾਂ ਨੂੰ ਕੰਮ ਦੇਣਾ ਜਾਂ ਕੋਈ ਸੋਸ਼ਲ ਮੀਡੀਆ 'ਤੇ ਕੋਈ ਵੀ ਮੈਡ ਸੰਧੂ ਵਰਗਾ ਚੱਲ ਗਿਆ, ਫਿਰ ਕਹਿ ਦਿਓ ਬਈ ਥੀਏਟਰ ਪਟਿਆਲਾ ਯੂਨੀਵਰਸਿਟੀ ਤੋਂ ਥੀਏਟਰ ਜਿਹੜੀ ਪ੍ਰੋਪਰ ਡਿਗਰੀ ਹੁੰਦੀ ਹੈ, ਜਿਹੜਾ ਪੀ ਪੀ ਯੂ 'ਚ ਕੋਰਸ ਹੁੰਦਾ, ਉਹ ਬੰਦ ਕਰ ਦਿਓ। ਸਾਰੇ ਪ੍ਰੋਡਿਊਸਰ ਮਿਲ ਕੇ ਕਹਿ ਦੇਣ ਬਈ ਅਸੀਂ ਤਾਂ ਸਿੰਗਰਾਂ ਨੂੰ ਕੰਮ ਦੇਣਾ, ਐਕਟਰਾਂ ਨੂੰ ਕੰਮ ਦੇਣਾ ਬ- ਬੰਦ ਕਰ ਦੇਣਾ। ਫਿਰ ਮੈਂ ਆਪਦਾ ਮਰਨ ਵਰਤ ਵੀ ਛੱਡ ਦੂੰਗਾ। ਫਿਰ ਅਸੀਂ ਬਈ ਅਸੀਂ ਆਸ ਤਾਂ ਨਾ ਰੱਖ ਕੇ ਕਿ ਸਾਨੂੰ ਕੰਮ ਮਿਲੂਗਾ, ਅਸੀਂ ਬਈ ਇੰਨੇ ਧੱਕੇ ਖਾਧੇ ਆ, ਅਸੀਂ ਫਿਰ ਧੱਕੇ ਖਾ ਕੇ ਇਹ ਸਾਤ ਇਹ ਛੱਡਿਆ ਨਹੀਂ ਜਾਂਦਾ ਮੈਥੋਂ ਕੰਮ, ਮਰ ਜੂੰਗਾ ਪਰ ਮੈਂ ਛੱਡ ਨਹੀਂ ਸਕਦਾ। ਸਾਨੂੰ ਚਾਂਸ ਮਿਲਣੇ ਚਾਹੀਦੇ ਆ, ਜੇ ਕੰਮ ਨਹੀਂ ਚ ਮਿਲਦੇ ਮੈਂ ਮਰਨਾ ਕਬੂਲ ਕਰੂੰਗਾ ਉਹਦੇ ਚੰਗਾ।
ਜਿਹੜਾ ਤੁਸੀਂ ਫਿਰ ਕੰਮ ਲੈਣ ਗਏ ਕਿਸੇ ਕੋਲੇ?
ਗਏ ਆ ਜੀ। ਮੈਂ ਚੰਡੀਗੜ੍ਹ ਚ ਮੈਂ ਚੰਡੀਗੜ੍ਹ ਰਿਹਾ ਜੀ, ਮੈਂ ਛੇ ਸੱਤ ਮਹੀਨੇ ਰਿਹਾ ਉੱਥੇ।
ਕਿੰਨਾ ਕਿੰਨਾ
ਮੈਂ ਪ੍ਰੋਡਕਸ਼ਨ ਹਾਊਸ 'ਚ ਗਿਆ, ਗਿੱਪੀ ਗਰੇਵਾਲ ਦੇ ਪ੍ਰੋਡਕਸ਼ਨ ਹਾਊਸ 'ਚ ਗਿਆ, ਵਾਈਟ ਹਿੱਲ ਦੇ ਗਿਆ। ਕਹਿੰਦੇ ਤੁਸੀਂ ਮੇਲ ਕਰ ਦਿਓ।
ਜੀ।
ਮੇਲਾਂ ਮੈਂ ਮੇਲਾਂ ਹੀ ਕਰਦਾ ਹੁਣ ਕਰੀ ਜਾਂਦਾ ਹੁਣ ਤੱਕ। ਹੁਣ ਜਵਾਬ ਜਵਾਬ ਹੈ, ਮੇਲ ਕੌਣ ਚੈੱਕ ਕਰਦਾ?
ਹੂੰ
ਇੱਕ ਇੱਕ ਹਿਸਾਬ ਦਾ ਜਵਾਬ ਦੇਣ ਦਾ ਤਰੀਕਾ ਉਹਨਾਂ ਦਾ, ਮੇਲ ਪਾ ਦਿਓ ਬਸ।
ਇਹ ਮੇਲ ਪਾ ਦਿਓ। ਤੇ ਉਹ ਤੋਂ ਬਿਨਾਂ ਹੋਰ ਕਿਹਨਾਂ ਕੋਲੇ ਗਏ?
ਹੋਰ ਉਹ ਤੋਂ ਬਾਅਦ ਮੈਂ ਗਿਆ ਸੀਗਾ, ਇੱਕ ਮੇਰਾ ਦੋਸਤ ਬਣਿਆ ਸੀਗਾ, ਮਿੱਤਰ ਦੋਸਤ ਮਿੱਤਰ ਬਣਿਆ, ਉਹਦੇ ਥਰੂ ਮੈਂ ਜਿਹੜਾ ਪੁਖਰਾਜ ਭੱਲਾ ਦੀ ਫਿਲਮ ਕੀਤੀ ਹੈ, ਉਹ ਉੱਥੇ ਮੈਂ ਗਿਆ, ਉੱਥੇ ਇੰਡਸਟਰੀ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਮੈਂ ਉਹ ਗੱਲ ਮੈਂ ਰਾਜ ਖੋਲ੍ਹੂੰਗਾ, ਮੇਰਾ ਦੋਸਤ ਜਿਹੜਾ ਉਹ ਉਹਦੀ ਬਦਨਾਮੀ ਵਿੱਚ ਹੋਊਗੀ, ਮੈਂ ਰਾਜ ਖੋਲ੍ਹਣਾ ਚਾਹੁੰਦਾ। ਉੱਥੇ ਮੈਨੂੰ ਸ ਐਕਟਰਾਂ ਨੂੰ ਕਿਹਾ ਜਾਂਦਾ, ਚਲੋ ਮੈਂ ਸਾਰਿਆਂ ਦੀ ਗੱਲ ਕਰਦਾ, ਵਿੱਚ ਹੀ ਆਪਦੇ ਨਾਲ ਗੱਲ ਨਹੀਂ ਕਰਦਾ, ਬਾਈ ਤੂੰ ਇੱਥੇ ਸੈੱਟ 'ਤੇ ਆ, ਸਾਡੇ ਨਾਲ ਆਹ ਕੰਮ ਕਰਾ ਲਾ, ਸਾਡੇ ਨਾਲ ਸਮਾਨ ਚੁਕਾ ਦੇ ਯਾਰ, ਸਾਡਾ ਤੈਨੂੰ ਤੈਨੂੰ ਰੋਲ ਦੇ ਦਾਂਗੇ। ਐਕਟਰਾਂ ਦੀ ਆਹ ਕਦਰ ਹੈ? ਅਸੀਂ ਬਾਰਾਂ ਸਾਲ ਦੇ ਕੇ ਅਸੀਂ ਆਹ ਕੰਮ ਕਰਾਂਗੇ, ਹੁਣ ਅਸੀਂ ਸਮਾਨ ਚਾਵਾਂਗੇ, ਫਿਰ ਭੀਖ ਮੰਗਾਂਗੇ ਰੋਜ਼ ਕੰਮ ਦੀ ਜਾ ਕੇ।
ਅਸੀਂ ਹੱਕ ਦੇ ਆਧਾਰ 'ਤੇ ਕੰਮ ਲੈਣਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਮੈਨੂੰ ਕੰਮ ਦਿਓ, ਕੰਮ ਉਹਨੂੰ ਦਿਓ ਟੈਲੈਂਟਡ ਹੈ, ਆਡੀਸ਼ਨ ਰੱਖੋ। ਜਿਹੜਾ ਬੰਦਾ ਧੱਕੇ ਖਾ ਕੇ ਥੀਏਟਰ ਹੈ, ਫਿਰ ਇਹ ਥੀਏਟਰ ਜੇ ਇਹ ਜੇ ਕਲਾ ਇੰਨੀ ਇਸ ਕਲਾ ਇਹ ਕਲਾ ਸਮੁੰਦਰ ਤੋਂ ਡੂੰਘੀ ਹੁੰਦੀ ਹੈ, ਆਪਣੇ ਹਊਆ ਸਮਝੀ ਬੈਠੇ ਇਸ ਚੀਜ਼ ਨੂੰ। ਜੇ ਇਹ ਚੀਜ਼ ਸਮੁੰਦਰੋਂ ਡੂੰਘੀ ਨਾ ਹੁੰਦੀ ਤਾਂ ਇਹਦੇ ਕੋਰਸ ਨਾ ਹੁੰਦੇ, ਇਹਦੀ ਪੜ੍ਹਾਈ ਨਾ ਹੁੰਦੀ ਇਸ ਚੀਜ਼ ਦੀ। ਆਪਣੇ ਚੀਜ਼ਾਂ ਨੇ ਆਪਣੇ ਇਹ ਲੋਕ ਬਹੁਤ ਚੀਜ਼ ਲਾਈਟ ਲਈ ਬੈਠੇ ਆ। ਹੁਣ ਜੇ ਕਿਸਾਨ ਆ, ਉਹ ਖੇਤੀ ਕਰਦਾ, ਉਹ ਕਿਸਾਨ ਹੀ ਖੇਤੀ ਕਰ ਸਕਦਾ, ਕੋਈ ਉੱਥੇ ਆ ਕੇ ਅੰਬਾਨੀ ਅਡਾਨੀ ਖੇਤੀ ਨਹੀਂ ਕਰ ਸਕਦਾ। ਅਤੇ ਕਿਸਾਨ ਇਸ ਚੀਜ਼ ਲਈ ਲੜ ਵੀ ਰਹੇ ਆ ਕਿ ਬਾਈ ਸਾਡੀਆਂ ਮੰਗਾਂ ਪੂਰੀਆਂ ਕਰੋ, ਅਸੀਂ ਖੇਤੀ ਕਰਨਾ ਚਾਹੁੰਦੇ, ਸਾਨੂੰ ਹੱਸਦੇ ਵੱਸਦੇ ਸਾਨੂੰ ਖੇਤੀ ਕਰ ਲੈਣ ਦਿਓ। ਉਹੀ ਅਸੀਂ ਐਕਟਰਿੰਗ ਐਕਟਰਾਂ ਵਾਸਤੇ ਮੈਂ ਮੰਗ ਕਰ ਰਿਹਾ, ਆਪਦੇ ਵਾਸਤੇ ਮੰਗ ਕਰ ਰਿਹਾ, ਲੋਕ ਮੇਰੇ ਨਾਲ ਭਰਾ ਸਾਥੀ ਭਰਾ ਨਾਲ ਆਰਟਿਸਟ ਉਹਨਾਂ ਵਾਸਤੇ ਮੰਗ ਕਰ ਰਿਹਾ ਕਿ ਬਾਈ ਸਾਨੂੰ ਆਰਟਿਸਟ ਆ, ਸਾਨੂੰ ਐਕਟਰ ਆ, ਸਾਨੂੰ ਐਕਟਰਾਂ ਨਾਲ ਕੰਮ ਦਿੱਤਾ ਜਾਵੇ, ਅਸੀਂ ਹੋਰ ਕੰਮ ਨਹੀਂ ਕਰ ਸਕਦੇ ਕੋਈ।
ਨਹੀਂ, ਇੱਕ ਗੱਲ ਤਾਂ ਜਿਹੜਾ ਮਨਪ੍ਰੀਤ ਇਹ ਵੀ ਆ ਨਾ ਵੀ ਹੁਣ ਮੰਨ ਲਾ ਕਿਸੇ ਨੇ ਫਿਲਮ ਬਣਾਈ ਹੈ, ਜੇ ਉਹਨਾਂ ਦੀ ਚੱਲੀ ਜਾਂਦੀ ਕਲਾਕਾਰਾਂ ਦੇ ਸਿਰਾਂ ਤੇ ਚੱਲੀ ਜਾਂਦੀਆਂ ਹਨਾ, ਤਾਂ ਉਹ ਕਿਉਂ ਐਕਸਪੈਰੀਮੈਂਟ ਕਰਨਗੇ ਤੁਹਾਡੇ ਤੇ?
ਹਾਂ ਹਾਂਜੀ।
ਤੂੰ ਲੋਕਾਂ ਤੋਂ ਕਿਉਂ ਨਹੀਂ ਮੰਗ ਕਰਦੇ ਵੀ ਲੋਕ ਸਿੱਖ ਦੇਖਣ ਇਹਨਾਂ ਨੂੰ, ਮੰਨ ਲਓ ਤੁਹਾਨੂੰ ਦੇਖਣ?
ਮੈਂ ਐਕਸ ਮੈਂ ਉਹੀ ਕਹਿ ਰਿਹਾ, ਮੈਂ ਲੋਕਾਂ ਸਾਹਮਣੇ ਮੈਂ ਇਹ ਅਪੀਲ ਕਰਦਾ, ਤੁਹਾਡੀ ਬਹੁਤ ਗਲਤੀ ਹੈ ਇਸ ਚੀਜ਼ ਪਿੱਛੇ। ਤੁਸੀਂ ਜਿਹੜੀ ਚੰਗੀ ਚੀਜ਼ ਆ ਉਸ ਨੂੰ ਪ੍ਰਮੋਟ ਨਹੀਂ ਕਰਦੇ। ਤੁਸੀਂ ਮੈਡ ਸੰਧੂ ਨੂੰ ਪ੍ਰਮੋਟ ਕਰ ਦੋਗੇ, ਤੁਸੀਂ ਸੋਨੂੰ ਸਿੱਧੂ ਨੂੰ ਪ੍ਰਮੋਟ ਕਰ ਦੋਗੇ, ਤੁਸੀਂ ਆਪਣਾ ਸੀਟੂ ਨੀ ਆਪਣਾ ਕੀ ਸ਼ਟਰਾਂ ਵਾਲਾ ਕਿਹੜਾ ਸੀਗਾ, ਨੀਟੂ ਸ਼ਟਰ ਵਾਲਾ ਹੋ ਗਿਆ, ਜਾਂ ਮੁੱਖ ਮੰਤਰੀ ਹੋ ਗਿਆ, ਇੱਕ ਆਪਣਾ ਚੀਮਾ ਹੋ ਗਿਆ, ਕਿੰਨੇ ਨਾਂ ਹੁਣ ਮੈਨੂੰ ਲੱਗਦਾ ਹੁਣ ਨਾਂ ਵੀ ਇਹਨਾਂ ਦੇ ਇੱਕ ਲਿਸਟ ਬਣ ਜੂਗੀ ਬਹੁਤ ਵੱਡੀ, ਜਿਵੇਂ ਸਿੰਗਰਾਂ ਦੀ ਲਿਸਟ ਬਣੀ ਹੋਈ ਹੈ।
ਨੀਟੂ ਸ਼ਟਰਾਂ ਦਾ।
ਐਕਟਰ ਵੀ ਬਈ ਐਕਟਰ ਹਰੇਕ ਫੀਲਡ ਦੇ ਬੰਦੇ ਦੀ ਇੱਜ਼ਤ ਹੋਣੀ ਚਾਹੀਦੀ ਹੈ, ਐਕਟਰ ਦੀ ਵੀ ਇੱਜ਼ਤ ਹੋਣੀ ਚਾਹੀਦੀ ਹੈ, ਸਿੰਗਰਾਂ ਦੀ। ਮੈਂ ਨਹੀਂ ਕਹਿੰਦਾ ਸਿੰਗਰਾਂ ਦੇ ਮੈਂ ਖਿਲਾਫ ਨਹੀਂ, ਵਧੀਆ ਕਮਾਈ ਕਰਨ, ਵਧੀਆ ਜਵਾਨੀਆਂ ਮਾਣ, ਆਪਦੀ ਲੰਬੀ ਜ਼ਿੰਦਗੀ ਹੋਵੇ ਉਹਨਾਂ ਦੀ, ਪਰ ਐਕਟਰਾਂ ਦਾ ਕੰਮ ਐਕਟਰਾਂ ਨੂੰ ਦਿੱਤਾ ਜਾਵੇ, ਸਿੰਗਰਾਂ ਵਾਲਾ ਕੰਮ ਸਿੰਗਰਾਂ ਨੂੰ ਦਿੱਤਾ ਜਾਵੇ, ਲਾਈਟਿੰਗ ਵਾਲਾ ਲਾਈਟਿੰਗ ਨੂੰ, ਕਿਸਾਨ ਵਾਲਾ ਕਿਸਾਨ ਕਿਸਾਨੀ ਦਾ, ਹਰੇਕ ਬੰਦੇ ਦੀ ਇੱਜ਼ਤ ਹੋਣੀ ਚਾਹੀਦੀ ਹੈ ਅਤੇ ਹਰੇਕ ਆਪਦਾ ਕੰਮ ਹੱਸਦੇ ਵਸਦਾ ਖੁਸ਼ ਰਹਿ ਕੇ ਕੰਮ ਕਰੇ ਜੀ। ਕੋਈ ਦੁੱਖ ਦੁਖੀ ਨਹੀਂ ਮੈਂ ਵੇਖਣਾ ਚਾਹੁੰਦਾ ਕਿਸੇ ਨੂੰ।
ਮਤਲਬ ਤੈਨੂੰ ਇਹ ਲੱਗਦਾ ਮਿੱਤਰਾ ਵੀ ਤੂੰ ਲੁੱਟਿਆ ਗਿਆ ਇੱਕ ਤਰ੍ਹਾਂ ਦਾ, ਬਾਰਾਂ ਸਾਲ ਤੇਰੇ ਵੇਸਟ ਜਾਂਦੇ ਦਿੰਦੇ ਆ।
ਮੇਰੇ ਵੇਸਟ ਜਾ ਰਹੇ ਆ, ਮੇਰੇ ਖੂਹ 'ਚ ਜਾ ਰਹੇ ਆ, ਮੈਨੂੰ ਕੰਮ ਨਾ ਮਿਲੇ ਮੈਂ ਮਰਨਾ ਪਸੰਦ ਕਰੂੰਗਾ ਇਹ ਤੋਂ ਚੰਗਾ ਤਾਂ।
ਕਿਤੇ ਇਹ ਤਾਂ ਨਹੀਂ ਵੀ ਤੂੰ ਮੈਂਟਲੀ ਤੌਰ ਤੇ ਇੰਨਾ ਟੁੱਟ ਗਿਆ ਵੀ ਤੂੰ ਇੱਥੇ ਬਹਿਣਾ ਪੈ ਗਿਆ?
ਮੈਂਟਲੀ ਵੀ ਕਹਿ ਸਕਦੇ ਹਾਂ, ਪਰ ਮੈਂ ਕੁਛ ਨਾ ਮੈਂ ਸਿਸਟਮ ਦੇ, ਮੈਂ ਭਗਤ ਸਿੰਘ ਦਾ ਬਹੁਤ ਵੱਡਾ ਫੈਨ ਆ ਜੀ, ਬਹੁਤ ਵੱਡਾ ਫੈਨ ਹੈ। ਆਪਣੇ ਇੱਥੇ ਯੂਥ ਕਹਿ ਦਿੰਦੀ ਹੈ ਕਿ ਸਿਸਟਮ ਗਲਤ ਹੈ, ਇੱਥੇ ਆਪਾਂ ਤੁਰ ਗਏ, ਇੱਥੇ ਆਹ ਸਿਸਟਮ ਗਲਤ ਆ। ਬਾਹਰ ਕੈਨੇਡਾ ਅਮਰੀਕਾ ਤੁਹਾਨੂੰ ਪਤਾ ਹੀ ਆਪਣਾ ਪੰਜਾਬ 'ਚ ਮੁੱਦਾ ਹੀ ਚੱਲ ਰਿਹਾ। ਸਿਸਟਮ ਨਾਲ ਲੜਨਾ ਕੋਈ ਨਹੀਂ ਚਾਹੁੰਦਾ। ਮੈਂ ਇੱਕ ਸਿਸਟਮ ਸੁਧਾਰਨਾ ਚਾਹੁੰਦਾ, ਇੱਥੇ ਜਿਹੜੇ ਆਰਟਿਸਟ ਆ ਅਤੇ ਉਹਨਾਂ ਦੀ ਵੈ ਉਹਨਾਂ ਦੀ ਵੈਲਿਊ ਪਵੇ। ਕਿੰਨੇ ਘਰ ਹੁਣ ਸਿੰਗਰ ਤਾਂ ਆਪਦਾ ਉਹਨਾਂ ਦਾ ਰੋਜੀ ਰੋਟੀ ਚੱਲ ਹੀ ਰਹੀ ਹੈ, ਵਧੀਆ ਸ਼ੋਅ ਲਾ ਰਹੇ ਨੇ, ਦੇਸ਼ਾਂ ਵਿਦੇਸ਼ਾਂ ਸ਼ੋਅ ਲਾ ਰਹੇ ਨੇ। ਮੈਂ ਇਹ ਵੀ ਨਹੀਂ ਕਹਿੰਦਾ ਦਿ ਦਲਜੀਤ ਵਰਗਿਆਂ ਦੇ ਬਿਲਕੁਲ ਖਿਲਾਫ ਵੀ ਨਹੀਂ ਹੈ, ਚਲੋ ਉਹਨਾਂ ਨੇ ਇੰਡਸਟਰੀ ਨੂੰ ਕਿਤੇ ਸੰਭਾਲਿਆ ਹੋਇਆ ਇਸ ਟਾਈਮ, ਉਹ ਕੰਮ ਕਰਨ ਕੋਈ ਚੱਕਰ ਨਹੀਂ, ਪਰ ਨਵੇਂ ਸਿੰਗਰਾਂ ਤੋਂ ਹੁਣ ਬਿਲਕੁਲ ਕੰਮ ਦੇਣਾ ਗੁਰੇਜ਼ ਕੀਤਾ ਜਾਵੇ, ਜਿਹੜੇ ਅਸਲ ਹੱਕਦਾਰ ਨੇ, ਜਾਂ ਮੈਡ ਸੰਧੂ ਵਰਗਿਆਂ ਨੂੰ ਜਾਂ ਇਹਨਾਂ ਨੂੰ। ਜੇ ਕੋਈ ਹਾਂ ਕਲਾਕਾਰ ਹੈਗਾ, ਜੇ ਕੋਈ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਿਹਾ, ਕੋਈ ਗੱਲ ਨਹੀਂ, ਟੈਲੈਂਟ ਦਿਖਾ ਕੇ ਅੱਗੇ ਆ ਰਿਹਾ। ਪਰ ਮੈਂ ਚਲੋ ਸੋਸ਼ਲ ਮੀਡੀਆ ਸੋਸ਼ਲ ਮੀਡੀਆ 'ਤੇ ਮੈਂ ਵੀ ਚੱਲ ਪਊਂਗਾ, ਕੋਈ ਚੱਕਰ ਨਹੀਂ, ਪਰ ਅਸੀਂ ਬਾਰਾਂ ਬਾਰਾਂ ਸਾਲ ਵੇਸਟ ਕੀਤੇ ਆ। ਅਸੀਂ ਸੋਸ਼ਲ ਮੀਡੀਆ 'ਤੇ ਵੀ ਹੁਣ ਅੱਜ ਕੱਲ੍ਹ ਤਾਂ ਹਰੇਕ ਮੋਬਾਇਲ ਚੱਕ ਕੇ ਆ ਜਾਂਦਾ, ਪਰ ਮੈਂ ਇਸ ਸਿਸਟਮ ਨੂੰ ਸਹੀ ਕਰਨਾ ਚਾਹੁੰਦਾ। ਸਾਨੂੰ ਇਸ ਇਹ ਰਾਸਤਾ ਜਿਹੜਾ ਸ਼ੁਰੂ ਤੋਂ ਲੈ ਕੇ ਜਿੱਥੋਂ ਚ ਜਿੱਥੋਂ ਚੱਲਦਾ ਅਤੇ ਜਿੱਥੋਂ ਤੱਕ ਅਸੀਂ ਪਹੁੰਚਣਾ, ਇਹ ਰਸਤਾ ਸਾਰਾ ਸਾਫ਼ ਹੋਣਾ ਚਾਹੀਦਾ। ਉਸ ਸਿਸਟਮ ਦੇ ਮੈਂ ਜਿਹੜੇ ਖਿਲਾਫ ਬੈਠਾ। ਜੇ ਤੁਹਾਨੂੰ ਇਹ ਲੱਗਿਆ ਕਿ ਮੇਰੇ 'ਚ ਟੈਲੈਂਟ ਨਹੀਂ ਹੈ, ਮੈਨੂੰ ਕੰਮ ਨਾ ਦਿਓ, ਕੋਈ ਚੱਕਰ ਨਹੀਂ, ਮੈਂ ਘਰੇ ਬਹਿ ਜਾਊਂਗਾ।
ਨਹੀਂ, ਅਸਲ ਦੇ ਵਿੱਚ ਟੈਲੈਂਟ ਦੀ ਗੱਲ ਨਹੀਂ ਹੁੰਦੀ। ਜਿਵੇਂ ਹੁਣ ਨੋਕੀਆ ਜਦੋਂ ਕੰਪਨੀ ਵੇਚੀ ਹੈ ਜੇ ਗੂਗਲ ਨੂੰ, ਹੈ ਨਾ, ਤਾਂ ਨੋਕੀਆ ਦਾ ਜਿਹੜਾ ਮਾਲਕ ਰੋ ਪਿਆ, ਉਹ ਕਹਿੰਦਾ ਅਸੀਂ ਸਮੇਂ ਦੇ ਹਾਣੀ ਨਹੀਂ ਹੋ ਸਕੇ।
ਹਾਂ ਹਾਂਜੀ ਹੂੰ
ਮੰਨ ਲਾ ਭਰਾ ਤੂੰ ਬਾਰਾਂ ਸਾਲ ਕੰਮ ਕੀਤਾ ਵਧੀਆ, ਹੈ ਨਾ, ਆਪਦਾ, ਪਰ ਅੱਜ ਜਿਹੜਾ ਸਮੇਂ ਦੀ ਮੰਗ ਜਿਹੜੀ ਹੈਗੀ ਉਹ ਸੋਸ਼ਲ ਮੀਡੀਆ ਸਟਾਰਾਂ ਦੀ ਹੈ ਨਾ, ਕਿਉਂਕਿ ਜੇ ਮੰਨ ਲਾ ਕੱਲ੍ਹ ਕੁੜੀ ਕੁੰਭ ਦੇ ਵਿੱਚੋਂ ਵਾਇਰਲ ਹੋਈ, ਹੈ ਨਾ, ਤਾਂ ਅੱਜ ਉਹਨੂੰ ਉਹਦੇ ਘਰੇ ਪ੍ਰੋਡਿਊਸਰ ਡਾਇਰੈਕਟਰ ਵੀ ਹੈਗੇ ਆ, ਅੱਜ ਉਹਦੀਆਂ ਵੀਡੀਓ ਕਿਉਂਕਿ ਉਹਦੇ ਮਿਲੀਅਨਾਂ ਦੇ ਵਿੱਚ ਲਾਈਕ ਹੀ ਚੱਲ ਜਾਂਦੇ ਆ।
ਹੂੰ ਹੂੰ
ਤੁਸੀਂ ਫਿਰ ਆਪਦੇ ਆਪ ਨੂੰ ਸਮੇਂ ਦੇ ਹਾਣੀ ਕਿਉਂ ਨਹੀਂ ਕੀਤਾ?
ਉਹ ਇਹ ਸੋਸ਼ਲ ਮੀਡੀਆ ਹੈਗਾ ਲੱਕ 'ਤੇ ਬੇਸ ਤੁਹਾਡਾ, ਉਹਦਾ ਲੱਕ ਸੀ ਚੱਲ ਗਈ ਉਹ, ਇਹ ਤੋਂ ਬਾਅਦ ਉਹ ਟਿਕ ਨਹੀਂ ਪਾਊਗੀ, ਮੇਰੇ ਤੋਂ ਲਿਖਾ ਕੇ ਲੈ ਲਓ। ਉਹ 'ਚ ਟੈਲੈਂਟ ਹੈ ਨਹੀਂ ਗਾ। ਇੱਥੇ ਇੰਡਸਟਰੀ 'ਚ ਟਿਕਣਾ ਤੁਹਾਡੇ 'ਚ ਟੈਲੈਂਟ ਹੋਣਾ ਬਹੁਤ ਜ਼ਰੂਰੀ ਹੈ। ਮੈਂ ਇੰਡਸਟਰੀ ਨੂੰ
ਟਿਕਣਾ ਤਾਂ ਬਾਅਦ ਦੀਆਂ ਗੱਲਾਂ, ਪਹਿਲਾਂ ਅੰਦਰ ਪੈਰ ਤਾਂ ਧਰਿਆ ਜਾਵੇ ਨਾ। ਮੰਨ ਲਾ ਕੋਈ ਕਹਦੇ
ਉਸੇ ਲਈ ਤਾਂ ਅਸੀਂ ਕਰ ਰਹੇ ਹਾਂ, ਸਾਰਾ ਕੁਛ ਕਰ ਰਹੇ ਹਾਂ, ਸਾਨੂੰ ਮੌਕੇ ਤਾਂ ਦਿਓ।
ਨਹੀਂ, ਮੈਂ ਉਹੀ ਕਹਿਣਾ ਵੀ ਤੁਸੀਂ ਸਮੇਂ ਦੇ ਹਾਣੀ ਕਿਉਂ ਨਹੀਂ ਹੁੰਦੇ, ਤੁਸੀਂ ਸੋਸ਼ਲ ਮੀਡੀਆ ਕਿਉਂ ਨਹੀਂ ਵਰਤਦੇ? ਤੁਹਾਡੇ 'ਚ ਟੈਲੈਂਟ ਆ ਤਾਂ ਤੁਸੀਂ ਆਪਦੀ ਆਪ।
ਸਮੇਂ ਜੇ ਆਪਾਂ ਜੇ
ਅੱਜ ਤਾਂ ਮਨਪ੍ਰੀਤ, ਅੱਜ ਤਾਂ ਉਹ ਯੁੱਗ ਆ ਵੀ ਜੇ ਤੂੰ ਆਪਦਾ ਸ਼ੂਟ ਆਪਦੇ ਕਿਸੇ ਪਿੰਡ ਦੇ ਮੁੰਡੇ ਤੋਂ ਵੀ ਕਰਾ ਲੇਗਾ, ਦੋ ਹਜ਼ਾਰ ਰੁਪਏ ਦੇ ਦੋ ਕੈਮਰੇ ਲਿਆ ਕੇ ਵੀ ਕਰ ਲੇਗਾ, ਚੰਗੀ ਫਿਲਮ ਬਣਾਏਗਾ, ਡਾਇਰੈਕਟ ਕਰੇਗਾ, ਐਕਟ ਕਰੇਗਾ। ਅੱਜ ਕੱਲ੍ਹ ਤਾਂ ਮੈਂ ਕਹਿਣਾ ਹਜ਼ਾਰਾਂ ਜਿਹੜੇ ਹੈਗੇ ਛੋਟੇ ਛੋਟੇ ਐਕਟਰ ਘਰੇ ਫਿਲਮਾਂ ਬਣਾ ਬਣਾ ਕੇ ਭੇਜੀ ਜਾਂਦੇ, ਪਾਈ ਜਾਂਦੇ ਆ।
ਨਹੀਂ, ਇਹ ਚੀਜ਼ ਇਹ ਚੀਜ਼ ਫਿਰ ਸਿੰਗਰ ਕਰ ਲੈਣ ਨਾ, ਉਹ ਚੀਜ਼ ਉਹ ਕਰ ਲੈਣ ਜੋ ਉਹਨਾਂ 'ਚ ਕੀੜਾ ਹੈਗਾ, ਉਹ ਕਰ ਲੈਣ, ਉਹ ਕਿਉਂ ਨਹੀਂ ਕਰਦੇ?
ਤੇ ਉਹਨਾਂ ਕੋਲ ਜਿੰਨਾ ਬਜਟ ਆ ਉਹ ਕਰ ਲੈਂਦੇ। ਜੇ ਗਿੱਪੀ ਕੋਲ ਇੰਨਾ ਬਜਟ ਆ, ਉਹਨੇ ਆਪਦਾ ਪ੍ਰੋਡਕਸ਼ਨ ਹਾਊਸ ਸ਼ੁਰੂ ਕਰ ਲਿਆ।
ਹਾਂ
ਜੇਕਰ ਕੱਲ੍ਹ ਨੂੰ ਮੰਨ ਲਾ ਗੁਰੂ ਰੰਧਾਵੇ ਵਰਗਿਆਂ ਕੋਲ ਬਜਟ ਹੈ, ਉਹਨਾਂ ਕਹਿੰਦਾ, ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਜੇਕਰ ਘੱਟੋ ਘੱਟ ਆਪਦੀ ਜਿਹੜੇ ਤਰੀਕੇ ਨਾਲ ਤੇਰਾ ਮੰਨ ਲਾ ਘਰ ਦੇ ਹਾਲਾਤ ਹੈ, ਅਰਾਜਕਤਾ ਜਿਹੜੀ ਹੈਗੀ ਹੈ, ਕਿਉਂਕਿ ਮੈਂ ਚਾਹੁੰਦਾ ਵੀ ਤੁਸੀਂ ਆਪਦੀਆਂ ਛੋਟੀਆਂ ਫਿਲਮਾਂ ਕਿਉਂ ਨਹੀਂ ਸ਼ੁਰੂ ਕਰਦੇ?
ਹੂੰ ਮੈਂ ਪਰ ਉਹੀ ਗੱਲ ਹੈ ਨਾ, ਮੇਰਾ ਮੁੱਦਾ ਤੁਸੀਂ ਸਮਝੇ ਨਹੀਂ। ਮੇਰਾ ਮੁੱਦਾ ਲੈ ਕੇ ਛੋਟੇ ਤੋਂ ਲੈ ਕੇ ਵੱਡੇ ਤੱਕ ਆ, ਪੂਰੇ ਸਿਸਟਮ ਹੈ। ਹੁਣ ਇੱਥੇ ਕੀ ਕੀਤਾ ਜਾਂਦਾ, ਹੁਣ ਮੈਂ ਇੱਥੇ ਕੋਈ ਚੰਗੀ ਚੀਜ਼ ਵਿਖਾਊਂਗਾ, ਕਿਸੇ ਨੇ ਵੇਖਣੀ ਨਹੀਂ। ਜੇ ਮੈਂ ਗਲਤ ਚੀਜ਼ ਕਰੂੰਗਾ, ਗਾਲਾਂ ਕੱਢੂੰਗਾ ਜਾਂ ਕੁਛ ਹੋਰ ਕਰੂੰਗਾ, ਕਨਸੈਪਟ ਟੈਲੈਂਟ ਦੀ ਇੱਥੇ ਕਦਰ ਨਹੀਂ ਨਾ। ਮੇਰੀ ਮੇਰੇ ਮੇਨ ਲੜਾਈ ਇਹ ਵੀ ਹੈ ਕਿ ਲੋਕਾਂ ਦੀ ਮਾਨਸਿਕਤਾ ਨਾਲ ਹੈ ਕਿ ਟੈਲੈਂਟ ਨੂੰ ਹੁਣ ਮੈਂ ਚੰਗੀ ਚੀਜ਼ ਪਰੋਸੂੰਗਾ। ਮੈਂ ਇੱਕ ਵੀਡੀਓ ਬਣਾਈਆਂ ਵੀ, ਮੈਂ ਸੋਸ਼ਲ ਮੀਡੀਆ 'ਤੇ ਪਾਉਂਦਾ ਵੀ ਰਿਹਾ, ਸੋਸ਼ਲ ਮੀਡੀਆ 'ਤੇ ਮੈਂ ਚਲਾਇਆ ਵੀ ਹੈ ਕੰਮ, ਕੋਸ਼ਿਸ਼ ਵੀ ਕੀਤੀ ਹੈ, ਪਰ ਲੋਕ ਉਹੀ ਗੱਲ ਗੰਦ ਪੰਦ ਵੇਖਾਂ। ਜੇ ਮੈਂ ਗੰਦ ਕੰਦ ਵਿੱਚ ਗਾਲ ਕੱਢ ਦੂੰਗਾ ਜਾਂ ਕੁਛ ਹੋਰ ਕਰ ਦੂੰਗਾ, ਉਹਨੂੰ ਚੀਜ਼ ਵਹਿੰਦੀ ਚੱਕ ਲੈਣਗੇ ਲੋਕ।
ਹੁਣ ਆਪਾਂ ਫਿਰ ਆਪਾਂ ਇਹ ਲੋਕਾਂ ਨੂੰ ਆਪਾਂ ਧਰਨਾ ਲਾ ਕੇ ਜਗਾ ਸਕਦੇ ਹਾਂ।
ਹਾਂ, ਇਸ ਤਰ੍ਹਾਂ ਜਗਾਊਂਗਾ। ਜੇ ਲੋਕ ਟੈਲੈਂਟ ਦਾ ਸਾਥ ਨਹੀਂ ਦੇਣਗੇ ਤਾਂ ਬਈ ਠੀਕ ਹੈ, ਮੈਂ ਬਾਰਾਂ ਸਾਲ ਦੇ ਖੂਹ 'ਚ ਨਹੀਂ ਪਾਉਣਾ ਚਾਹੁੰਦਾ।
ਬਾਰਾਂ ਸਾਲਾਂ 'ਚ ਤੁਸੀਂ ਕੀ ਕੀ ਕੀਤਾ?
ਮੈਂ ਕਾਫੀ ਸ਼ੋਅ ਕੀਤੇ ਹੋਏ ਆ, ਸਾਵਧਾਨ ਇੰਡੀਆ ਕੀਤਾ ਹੋਇਆ, ਕ੍ਰਾਈਮ ਪੈਟਰੋਲ ਕੀਤਾ ਹੋਇਆ, ਜਿਵੇਂ ਆਪਣਾ ਇੱਕ ਦੰਗਲ ਦੇ ਚੈਨਲ 'ਤੇ ਆਉਂਦਾ ਸੀਗਾ ਸ਼ੋਅ, ਉਸ 'ਤੇ ਕੀਤਾ, ਇੱਕ ਡੀ ਡੀ ਭਾਰਤੀ ਉਸ 'ਤੇ ਕੀਤਾ। ਫਿਰ ਮੈਂ ਆਪਣਾ Bhuj the pride of India Ajay Devgan, Sanjay Dutt, ਇਹਨਾਂ ਦੇ ਨਾਲ ਫਿਲਮ ਕੀਤੀ ਇੱਕ ਬਾਲੀਵੁੱਡ ਦੀ।
ਇਹ ਸਭ ਕੰਮ ਕੀਤੇ ਹੋਏ।
ਕਿੰਨੇ ਚਿਰ ਮਿੰਟ ਦਾ ਰੋਲ ਸੀ ਉਹਦੇ 'ਚ?
ਉਹਦੇ 'ਚ ਮੇਰਾ ਸੀਗਾ ਪੰਜਾਂ ਕੁ ਮਿੰਟਾਂ ਦਾ ਰੋਲ ਸੀਗਾ।
ਤੇ ਫਿਰ ਐਡੀ ਫਿਲਮ ਤੋਂ ਬਾਅਦ ਫਿਰ ਉੱਥੇ ਉੱਥੇ ਟਿਕ ਜਾਣਾ ਸੀਗਾ।
ਉੱਥੇ ਟਿਕਣਾ ਟਿਕ ਸਕਦਾ ਸੀ ਮੈਂ, ਪਰ ਉੱਥੇ ਮੇਰਾ ਆਪਦਾ ਘਰ ਹੁੰਦਾ, ਉੱਥੇ ਰਹਿਣਾ ਬਹਿਣਾ ਬਹੁਤ ਔਖਾ ਸੀਗਾ ਇਸ ਟਾਈਮ। ਇਸ ਤੋਂ ਬਾਅਦ ਮੇਰਾ ਮਨ ਲੱਗਣਾ ਬੰਦ ਹੋ ਗਿਆ, ਜਦੋਂ ਕੰਮ ਨਾ ਮਿਲਣਾ, ਡਿਪਰੈਸ਼ਨ ਜਾਣਾ, ਕਦੇ ਕੰਮ ਮਿਲਣਾ ਕਦੇ ਨਹੀਂ ਮਿਲਣਾ।
ਘਰ ਦੇ ਸਾਥ ਦਿੰਦੇ ਆ ਹੁਣ ਫਿਰ, ਪਰਿਵਾਰ ਸਾਥ ਹੈ
ਠੀਕ ਹੈ, ਘਰ ਦੇ ਕਹਿੰਦੇ ਤੂੰ ਤੂੰ ਇਹ ਤੂੰ ਪਾਗਲਪਣ ਕਰ ਰਿਹਾ। ਮੈਂ ਕਿਹਾ ਠੀਕ ਹੈ, ਜੇ ਮੈਂ ਕਿਹਾ ਬੰਦਾ ਊਂ ਵੀ ਤੁਰ ਜਾਂਦਾ ਜੇ ਕੋਈ ਸਬਰ ਕਰਦੇ ਹੋ। ਮੈਂ ਤਾਂ ਫਿਰ ਵੀ ਕੋਈ ਸੰਘਰਸ਼ ਲੈ ਕੇ ਜਾ ਰਿਹਾ ਕਿਸੇ ਸੰਘਰਸ਼।
ਕਰ ਰਿਹਾ। ਸੋ ਇਹ ਮਨਪ੍ਰੀਤ ਦਾ ਸੰਘਰਸ਼ ਹੈ, ਇਹਨਾਂ ਦੀ ਆਪਦੀ ਸੋਚ ਹੈ। ਇਹ ਜਿਹੜਾ ਹੈਗਾ ਲਗਾਤਾਰ ਘਰੇ ਚੌਵੀ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ, ਕਹਿੰਦਾ ਵੀ ਜੇਕਰ ਮੈਨੂੰ ਲੋਕ ਸਪੋਰਟ ਕਰਨਗੇ ਤਾਂ ਮੈਂ ਫਿਰ ਇਹ ਪ੍ਰੋਟੈਸਟ ਆਪਦਾ ਚੰਡੀਗੜ੍ਹ ਜਿਹੜਾ ਹੈਗਾ ਜਾਂ ਕਿਸੇ ਹੋਰ ਜਗ੍ਹਾ 'ਤੇ, ਵੱਡੀ ਜਗ੍ਹਾ 'ਤੇ ਜਿੱਥੇ ਕਵਰੇਜ ਜ਼ਿਆਦਾ ਮਿਲੇ ਹੈ ਨਾ, ਤੇ ਕਰ ਸਕਦਾ। ਦੇਖੋ, ਆਈਡੀਆ ਦੁਨੀਆ 'ਚ ਕੋਈ ਮਾੜਾ ਨਹੀਂ ਹੁੰਦਾ, ਜਿਹੜਾ ਵੀ ਆਈਡੀਆ ਬਣਿਆ ਉਹ ਕਿਤੇ ਨਾ ਕਿਤੇ ਤੇ ਫਿੱਟ ਹੁੰਦਾ। ਜੇ ਇੱਕ ਵੱਡੇ ਪੱਧਰ 'ਤੇ ਦੇਖਿਆ ਜਾਵੇ ਤਾਂ ਇਹ ਧਰਨਾ ਜਿਹੜਾ ਲੋਕਾਂ ਦੀ ਸੋਚ ਦੇ ਵਿਰੁੱਧ ਹੀ ਲਾਇਆ ਗਿਆ ਵੀ ਮਰਨ ਵਰਤ 'ਤੇ ਬੈਠਾ ਕਿਉਂਕਿ ਤੁਸੀਂ ਚੰਗਾ ਦੇਖਦੇ ਨਹੀਂ, ਤੇ ਹਰ ਇੱਕ ਬੰਦਾ ਕਮੈਂਟ 'ਚ ਇਹ ਕਹਿੰਦਾ ਵੀ ਮੈਂ ਸਾਨੂੰ ਚੰਗਾ ਦਿਖਾਓ, ਪਰ ਜਦੋਂ ਕੋਈ ਇਹੋ ਜਿਹੇ ਪੁੱਠੇ ਸਿੱਧੇ ਬੰਦੇ ਵੀਡੀਓ ਪਾਉਂਦੇ, ਉਹਨਾਂ ਦੇ ਵਿਊ ਆ ਜਿਹੜੇ ਉਹ ਮਿਲੀਅਨਾਂ ਦੇ ਵਿੱਚ ਹੁੰਦੇ ਆ, ਉਹਨਾਂ ਦੀ ਇਨਕਮ ਆ ਜਿਹੜੀ ਲੱਖਾਂ ਰੁਪਇਆਂ ਦੇ ਵਿੱਚ ਹੁੰਦੀ ਆ। ਜਦੋਂ ਚੰਗੇ ਬੰਦੇ ਬਹੁਤ ਮਿਹਨਤ ਕਰਕੇ ਚੰਗਾ ਚੀਜ਼ ਪਰੋਸਦੇ ਆ, ਉਹ ਹਜ਼ਾਰਾਂ 'ਚ ਹੀ ਰਹਿ ਜਾਂਦੇ ਤੇ ਇਨਕਮ ਜਿਹੜੀ ਸੌਆਂ 'ਚ ਵੀ ਰਹਿ ਜਾਂਦੀ ਹੈ। ਸੋ ਆਸ ਆ ਕਿ ਮਨਪ੍ਰੀਤ ਨਾਲ ਤੁਸੀਂ ਸਹਿਮਤ ਹੋਵੋਗੇ। ਸਹਿਮਤ ਜਾਂ ਅਸਹਿਮਤ ਹੋਣਾ ਤੁਹਾਡੀ ਆਪਦੀ ਮਰਜ਼ੀ ਹੈ, ਪਰ ਇੱਕ ਗੱਲ ਹੈ ਕਿ ਮੁੱਦਾ ਕਿਸੇ ਨਾ ਕਿਸੇ ਤਰੀਕੇ ਨਾਲ ਉਭਾਰਨਾ, ਲੋਕਾਂ ਦੇ ਸਾਹਮਣੇ ਰੱਖਣਾ ਹਰ ਇੱਕ ਬੰਦੇ ਦਾ ਫਰਜ਼ ਹੈ। ਸੋ ਮਨਪ੍ਰੀਤ ਆਪਦੇ ਵੱਲੋਂ ਕੋਸ਼ਿਸ਼ ਕਰ ਰਿਹਾ। ਮਨਪ੍ਰੀਤ, ਕੀ ਕਹਿਣਾ ਚਾਹਾਂਗੇ ਅੰਤ ਤੇ ਲੋਕਾਂ ਨੂੰ?
ਮੈਂ ਅਖੀਰ 'ਤੇ ਇਹੀ ਕਹਿਣਾ ਚਾਹੂੰਗਾ ਜੀ ਕਿ ਤੁਸੀਂ ਵੱਧ ਤੋਂ ਵੱਧ ਆ ਕੇ ਜਿਹੜਾ ਜਿਹੜਾ ਫੀਲਡ ਦਾ ਜਿਹੜਾ ਬੰਦਾ ਹੈ ਉਹਦੀ ਕਦਰ ਕਰੋ। ਮੈਂ ਮੈਂ ਸਿੰਗਰਾਂ ਦੇ ਖਿਲਾਫ ਨਹੀਂ ਹਾਂ। ਸਿੰਗਰ ਆਪਦੇ ਕੰਮ ਕਰਨ ਜਾਂ ਕੋਈ ਹੋਰ ਸੋਸ਼ਲ ਮੀਡੀਆ 'ਤੇ ਮੋਬਾਇਲ 'ਤੇ ਆਪਦਾ ਕੋਈ ਕਰਨਾ ਚਾਹੁੰਦਾ, ਕੋਈ ਚੱਕਰ ਨਹੀਂ, ਪਰ ਤੁਸੀਂ ਚੰਗੀ ਚੀਜ਼ ਨੂੰ ਜ਼ਰੂਰ ਸਪੋਰਟ ਕਰੋ। ਮੈਂ ਸਾਫ਼ ਸੁਥਰਾ ਕੰਮ ਕਰਨਾ ਚਾਹੁੰਦਾ, ਪੰਜਾਬੀ ਇੰਡਸਟਰੀ 'ਚ ਕੰਮ ਕਰਨਾ ਚਾਹੁੰਦਾ। ਮੇਰੇ ਨਾਲ ਦੇ ਹੋਰ ਵੀਰ ਭਰਾ ਨੇ, ਬਹੁਤ ਆਰਟਿਸਟ ਨੇ, ਥੀਏਟਰ ਦੇ ਆਰਟਿਸਟ ਨੇ। ਹਾਂ, ਸਾਡੇ 'ਚ ਥੋੜ੍ਹੀ ਉਹ ਕੋਮਿਕ ਟਾਈਮ ਸਾਡੇ 'ਚ ਸਾਡੀ ਕਮੀ ਹੈ, ਕਾਮੇਡੀ 'ਚ ਅਸੀਂ ਕਮੀ ਹੈ। ਜਿਹੜਾ ਤੁਸੀਂ ਕਾਮੇਡੀ ਥੋੜ੍ਹਾ ਜ਼ਿਆਦਾ ਪਸੰਦ ਕਰਦੇ ਹੋ, ਅਸੀਂ ਥੋੜ੍ਹਾ ਸੀਰੀਅਸ ਰੋਲ ਟਾਈਪ ਹੈ। ਉਹ ਵੀ ਤੁਸੀਂ ਹਰੇਕ ਕੰਟੈਂਟ ਨੂੰ ਪਿਆਰ ਕਰੋ। ਜੇ ਕੋਈ ਸੀਰੀਅਸ ਕੋਈ ਚੰਗਾ ਮੁੱਦਾ ਲੈ ਕੇ ਅੱਗੇ ਆਉਂਦਾ, ਉਸ ਚੀਜ਼ ਨੂੰ ਆਪਾਂ ਨਕਾਰ ਦਿੰਦੇ ਹਾਂ, ਉਸ ਚੀਜ਼ ਨੂੰ ਆਪਾਂ ਜਾਂ ਐਕਸੈਪਟ ਨਹੀਂ ਕਰਦੇ। ਉਸ ਚੀਜ਼ ਨੂੰ ਐਕਸੈਪਟ ਕਰੋ, ਕਿਉਂਕਿ ਆਪਾਂ ਸਮਾਜ ਨੂੰ ਇੱਕ ਚੰਗੀ ਦਿਸ਼ਾ ਦੇਣੀ ਹੈ। ਆਪਾਂ ਨਹੀਂ ਚਾਹੁੰਦੇ ਕਿ ਬਈ ਕੋਈ ਮੈਡ ਸੰਧੂ ਵਰਗੇ ਜਾਂ ਕੋਈ ਸਾਡੇ ਵਰਗੇ ਆਰਟਿਸਟ ਆ ਉਹ ਘਰੇ ਰੁਲੀ ਜਾਣ, ਅਤੇ ਜਾਂ ਕੋਈ ਅਨਪ੍ਰੋਫੈਸ਼ਨਲ ਬੰਦਾ ਜਿਹਦੇ ਚਾਰ ਗਾਣੇ ਹਿੱਟ ਹੋ ਗਏ। ਮੇਰਾ ਇੱਕ ਦੋਸਤ ਸੀਗਾ, ਉਹ ਉਹ ਤੋਂ ਮੈਂ ਗੱਲ ਦੱਸਣਾ ਚਾਹੂੰਗਾ, ਕਿੱਸਾ ਵਿੱਚ ਰਹਿ ਗਿਆ ਸੀ। ਉਹ ਕਹਿੰਦਾ ਪਹਿਲਾਂ ਮੈਂ ਸਿੰਗਰ ਬਣਦਾ, ਫਿਰ ਮੈਂ ਐਕਟਰ ਬਣੂੰਗਾ। ਇਹ ਕਿੱਡੀ ਵੱਡੀ ਤਰਾਸਦੀ ਹੈ ਸਾਡੇ ਐਕਟਰਾਂ ਵਾਸਤੇ, ਸਾਡੇ ਥੀਏਟਰ ਵਾਲਿਆਂ ਵਾਸਤੇ, ਕਿ ਸਾਨੂੰ ਇਸ ਤਰ੍ਹਾਂ ਦੀ ਚੀਜ਼ ਦੀ ਸੋਚਣੀ ਪੈ ਰਹੀ ਹੈ। ਸਾਨੂੰ ਐਕਟਰਾਂ ਦਾ ਵੱਧ ਤੋਂ ਵੱਧ ਸਾਥ ਦਿਓ। ਐਕਟਰਾਂ ਦੀ ਵੀ ਇੱਜ਼ਤ ਓਨੀ ਹੋਣੀ ਚਾਹੀਦੀ ਜਿੰਨੀ ਸਿੰਗਰਾਂ ਦੀ ਇੱਜ਼ਤ ਹੈ। ਸਿੰਗਰ ਆਪਦੇ ਸਿੰਗਿੰਗ ਲਾਈਨ 'ਚ ਰਹਿਣ, ਐਕਟਰ ਐਕਟਰਾਂ ਦੇ ਐਕਟ ਤੁਸੀਂ ਬਾਂਹ ਫੜੋ, ਤੁਸੀਂ ਅੱਗੇ ਲੈ ਕੇ ਆਉਣਾ ਜੀ। ਧੰਨਵਾਦ ਜੀ।